ਲੈ ਆ ਕੱਟ ਕੇ ਧਰ ਰੱਖਿਆ ਇੱਥੇ, ਇਹਨੂੰ ਐਂ ਨਹੀਂ ਵੀ ਸਿਉਂ ਕੇ ਪਰੇ ਕਰਾਂ। ਤੂੰ ਲਿਆਂਦਾ ਤਾਂ ਸਿਆ। ਇੱਕ ਤਾਂ ਸਿਆਪਾ ਨਾ ਆ ਫੋਨ, ਇਹ ਨਹੀਂ ਟਿਕਦਾ। ਬਿੰਦ ਕੁ ਮਗਰੋਂ ਟਣ ਟਣ ਕਰੀ ਜੂ, ਇਹ ਨਹੀਂ ਕੰਮ ਕਰਨ ਦਿੰਦਾ ਕਿਸੇ ਨੂੰ। ਲਾਈ ਰੱਖਦੇ ਨੇ ਫੋਨ, ਲਾਈ ਰੱਖਦੇ ਨੇ ਬਸ। ਕਿਸੇ ਦਾ ਨਹੀਂ ਹੋਣਾ, ਇਹਦੇ ਪਿਓ ਦਾ ਹੋਣਾ ਪੱਕਾ, ਉਹੀ ਲਾਉਂਦਾ ਹੁੰਦਾ। ਮੈਂ ਤਾਂ ਕਹਿੰਦੀ ਹਾਂ ਵੱਜੀ ਜਾਣ ਦੇ। ਚੱਲ ਆ ਕਮਾ। ਨਹੀਂ ਮਨਿੰਦਰ ਕੁੜੇ ਵੀਰ, ਆ ਖੜਕੀ ਜਾਂਦਾ ਡੀਕਰਾ ਜਾ, ਇਹਨੂੰ ਚੱਕ ਲਾ। ਕੰਨ ਖਾ ਰੱਖੇ ਨੇ, ਸਿਰ ਤਾਂ ਅੱਗੇ ਫੁੱਟਦਾ ਹੈਗਾ, ਮਸਾਂ ਗੋਲੀ ਲੈ ਕੇ ਮਾੜਾ ਟਕਿਆ ਤੀ, ਹੁਣ ਇਹ ਲੱਗ ਗਿਆ ਵੱਜਣ।
ਕੀ ਹੋਇਆ ਮੰਮੀ?
ਆ ਵੱਜੀ ਜਾਂਦਾ ਸੀ ਫੋਨ, ਉਹ ਚੱਕ ਲਾ ਆਪਦਾ ਭਾਈ।
ਚੱਕ ਲੈਣੀ ਮੰਮੀ।
ਕਿਹਦਾ ਹੈਗਾ?
ਦੇਖ ਲੈਣੀ ਆ। ਹੈਲੋ।
ਹੈਲੋ, ਮਨਿੰਦਰ ਬੋਲਦੇ ਆ ਪੁੱਤ?
ਹਾਂਜੀ ਡੈਡੀ, ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਕੀ ਗੱਲ, ਬਾਹਲੇ ਚਿਰ ਲਾਤਾ ਪੁੱਤ ਫੋਨ ਚੱਕਣ ਤੇ?
ਕਿਹਦਾ ਫੋਨ ਹੈ?
ਇੱਕ ਮਿੰਟ ਡੈਡੀ, ਇੱਕ ਮਿੰਟ। ਮੰਮੀ, ਡੈਡੀ ਦਾ ਫੋਨ ਸੀਗਾ, ਬਸ ਮੈਂ ਗੱਲ ਕਰਕੇ ਨਾ ਫਿਰ ਕਰਦੀ ਆ ਕੰਮ।
ਇਹ ਨਹੀਂ ਡੱਕਾ ਤੋੜਨ ਦਿੰਦੇ, ਪਤਾ ਨਹੀਂ ਇਹਨੂੰ ਕੀ ਹੋ ਜਾਂਦਾ ਤੜਕੀ ਨਾ ਐ ਦੇਖੇ ਵੀ ਤੂੰ ਤਾਂ ਵਿਹਲਾ ਬੈਠਾ, ਤੈਂ ਤਾਂ ਡੱਕਾ ਤੋੜਨਾ ਨਹੀਂ, ਕਿਸੇ ਨੂੰ ਹੋਰ ਤਾਂ ਫਲੀ ਭੰਨ ਲੈਂਦੇ ਮਾੜਾ ਮੋਟਾ।
ਕੀ ਗੱਲ ਪੁੱਤ, ਤੇਰੀ ਸੱਸ ਲੜਨ ਲੱਗ ਗਈ ਤੇਰੇ ਨਾਲ?
ਨਹੀਂ ਨਹੀਂ ਡੈਡੀ ਜੀ, ਉਹ ਮੈਂ ਨਾ ਪਸ਼ੂਆਂ ਦਾ ਕੰਮ ਕਰੀ ਜਾਂਦੀ ਸੀਗੀ, ਉਹ ਮੇਰੇ ਹੱਥ ਵੀ ਲਿਬੜੇ ਪਏ ਆ ਗੋਹੇ ਨਾਲ। ਉਹ ਮੰਮੀ ਐਂ ਕਹਿੰਦੀ ਸੀ ਵੀ ਹੱਥ ਹੁੱਥ ਧੋ ਲਾ, ਫਿਰ ਗੱਲ ਕਰ ਲਈਂ।
ਕੋਈ ਨਹੀਂ ਪੁੱਤ, ਫਿਰ ਉਹ ਮੈਨੂੰ ਕਿਹੜਾ ਪਤਾ ਸੀ ਵੀ ਤੂੰ ਗੋਹੇ ਕੂੜੇ ਦਾ ਕੰਮ ਕਰੀ ਜਾਂਦੀ ਐ। ਦੇਖ ਧੀਏ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਤੂੰ ਮਿਲਣ ਆ ਜਾਂਦੀ ਪੁੱਤ ਇੱਕ ਅੱਧਾ ਦਿਨ।
ਡੈਡੀ, ਦਿਲ ਤਾਂ ਮੇਰਾ ਵੀ ਬਹੁਤ ਕਰਦਾ ਵੀ ਆ ਕੇ ਤੁਹਾਨੂੰ ਮਿਲ ਕੇ ਜਾਵਾਂ, ਪਰ ਕੀ ਕਰਾਂ, ਘਰ ਦੇ ਕੰਮ ਹੀ ਨਹੀਂ ਨਿਬੜਦੇ ਮੇਰੇ ਤਾਂ। ਮੇਰੇ ਤਾਂ ਮਜਬੂਰੀਆਂ ਹੀ ਬਾਹਲੀਆਂ ਨੇ ਡੈਡੀ।
ਪੁੱਤ, ਕੰਮ ਤਾਂ ਸਾਰੀ ਉਮਰ ਹੀ ਨਹੀਂ ਮੁੱਕਦੇ ਬੰਦੇ ਦੇ। ਦੇਖ ਲੈ, ਉਹ ਪਹਿਲਾਂ ਤੇਰੀ ਮਾਂ ਵੀ ਇੰਨੀਆਂ ਮਿੰਨਤਾਂ ਕਰਦੀ ਰਹਿੰਦੀ, ਧੀਏ ਆ ਜਾ, ਧੀਏ ਆ ਜਾ, ਮਿਲ ਜਾ। ਉਹਨੂੰ ਵੀ ਤੂੰ ਐਂ ਕਹਿੰਦੀ ਰਹੀ, ਮਾਂ ਮੈਨੂੰ ਕੰਮ ਨਹੀਂ ਖਹਿੜਾ ਛੱਡਦੇ, ਮਾਂ ਮੈਂ ਕੰਮ ਨਹੀਂ ਐਂ ਕਰ ਸਕਦੀ। ਤੇ ਦੇਖ ਲੈ, ਉਹ ਐਂ ਕੰਮ ਮਿੰਨਤਾਂ ਕਰਦੀ ਚੱਲ ਗਈ ਇਸ ਦੁਨੀਆ ਤੋਂ। ਧੀਏ, ਮੇਰਾ ਵੀ ਚਿੱਤ ਬਹੁਤ ਔਖਾ ਹੈ, ਮੈਂ ਪੂਰਾ ਬਹੁਤ ਬਿਮਾਰ ਰਹਿਣਾ, ਮੈਨੂੰ ਐਂ ਹੋਇਆ ਪਿਆ ਵੀ ਤੂੰ ਦੋ ਦਿਨ ਮਿਲ ਜਾ ਪੁੱਤ, ਮੇਰੇ ਨਾਲ ਦੁੱਖ ਸੁੱਖ ਸਾਂਝਾ ਕਰ ਜਾ, ਮੇਰਾ ਦਿਲ ਖੜ ਜੂ। ਪਤਾ ਨਹੀਂ ਕਦੋਂ ਮੇਰਾ ਭੌਰ ਨੇ ਉਡਾਰੀ ਮਾਰ ਦੇਣੀ ਹੈ।
ਡੈਡੀ, ਮੇਰਾ ਵੀ ਬਹੁਤ ਜੀ ਕਰਦਾ ਵੀ ਤੁਹਾਨੂੰ ਆ ਕੇ ਮਿਲ ਕੇ ਜਾਵਾਂ, ਪਰ ਕੀ ਕਰਾਂ, ਮੈਂ ਤਾਂ ਕੰਮ ਚੋਂ ਨਿਕਲਿਆ ਹੀ ਨਹੀਂ ਜਾਂਦਾ। ਬਾਕੀ ਤੁਹਾਨੂੰ ਮੇਰੇ ਸੱਸ ਦੇ ਸੁਭਾਅ ਦਾ ਤਾਂ ਪਤਾ ਹੀ ਆ ਵੀ ਕਿਸੇ ਪਾਸੇ ਜਾਣ ਹੀ ਨਹੀਂ ਦਿੰਦੀ।
ਮੈਨੂੰ ਸਾਰੀ ਗੱਲ ਦਾ ਪਤਾ ਹੈ, ਪਰ ਮੈਂ ਵੀ ਕੀ ਕਰਾਂ, ਮੇਰਾ ਨਾ ਦਿਲ ਨਹੀਂ ਲੱਗਦਾ। ਹੁਣ ਮੁੰਡਾ ਤੇਰਾ ਭਰਾ ਹੈ, ਉਹ ਤੜਕੇ ਵਗ ਜਾਂਦਾ ਹੈ ਤੇ ਬਹੂ ਆਪਦਾ ਕੰਮ ਧੰਦਾ ਕਰਦੀ ਰਹਿੰਦੀ ਹੈ, ਮੈਂ ਤਾਂ ਬਸ ਇਕੱਲਾ ਬੈਠਾ ਤੇ ਮੇਰਾ ਦਿਲ ਨਹੀਂ ਲੱਗਦਾ ਪੁੱਤ। ਮੈਨੂੰ ਤਾਂ ਐਂ ਸੀ ਵੀ ਤੂੰ ਦੋ ਚਾਰ ਦਿਨ ਇੱਥੇ ਆ ਜਾਂਦੀ, ਮਿਲ ਜਾਂਦੀ, ਨਾਲੇ ਮੈਂ ਆਪਦੇ ਦੋਹਤੇ ਦੋਹਤੀ ਨੂੰ ਮਿਲ ਲੈਂਦਾ। ਇਹ ਜਵਾਕ ਤਾਂ ਆ ਜਾਂਦੇ, ਹੁਣ ਛੁੱਟੀਆਂ ਹੋਈਆਂ ਹੋਈਆਂ, ਨਾਲੇ ਮੇਰਾ ਮਨ ਬਦਲ ਜਾਂਦਾ। ਮੈਂ ਤਾਂ ਤਾਂ ਕਹਿੰਦਾ ਸੀ ਪੁੱਤ ਵੀ ਤੂੰ ਆ ਜਾ।
ਡੈਡੀ, ਜੇ ਤੁਸੀਂ ਬਿਮਾਰ ਹੋ, ਤੁਸੀਂ ਵੀਰੇ ਨੂੰ ਕਿਉਂ ਨਹੀਂ ਕਹਿੰਦੇ ਵੀ ਮੈਨੂੰ ਦਵਾਈ ਦਵਾ ਕੇ ਲਿਆ ਹੈ? ਤੁਸੀਂ ਦਵਾਈ ਕਿਉਂ ਨਹੀਂ ਟਾਈਮ ਤੇ ਲੈਂਦੇ ਆਪਦੀ?
ਉਹ ਧੀਏ, ਦਵਾਈ ਵੀ ਲੈਨੇ ਆ, ਦਵਾਈਆਂ ਕਿਹੜਾ ਅਸਰ ਕਰਦੀਆਂ? ਨਾਲੇ ਜਦੋਂ ਬਿਮਾਰੀਆਂ ਉੱਤੋਂ ਦੀ ਪੈ ਜਾਣ ਨਾ, ਫਿਰ ਦਵਾਈਆਂ ਦਵਾਈਆਂ ਅਸਰ ਨਹੀਂ ਕਰਦੀਆਂ। ਹੁਣ ਤਾਂ ਬਸ ਮਨ ਨੂੰ ਇਹੀ ਹੋੜਾ ਹੈ ਵੀ ਜਾਂਦੇ ਜਾਂਦੇ ਆਪਦੇ ਧੀ ਪੁੱਤਾਂ ਨੂੰ ਮਿਲ ਜੀਏ, ਪਤਾ ਨਹੀਂ ਕਿਹੜੇ ਵੇਲੇ ਅੱਖਾਂ ਮੀਚ ਜਾਣੀਆਂ ਮੈਂ।
ਨਾ ਨਾ ਡੈਡੀ, ਇਹੋ ਜਿਹੀ ਗੱਲ ਨਾ ਤੁਸੀਂ ਕਹੋ। ਪਹਿਲਾਂ ਤਾਂ ਮਾਂ ਮੇਥੋਂ ਦੂਰ ਵਗ ਗਈ, ਹੁਣ ਤੁਸੀਂ ਕਾਹਤੋਂ ਮੈਥੋਂ ਦੂਰ ਜਾਣਾ ਚਾਹੁੰਦੇ ਹੋ? ਨਾ ਨਾ, ਇਹੋ ਜਿਹੀਆਂ ਗੱਲਾਂ ਨਾ ਕਰ।
ਐਡੀ ਵੀ ਗੱਲ ਨਹੀਂ ਫਿਰ, ਤੂੰ ਨਾਲ ਨਿਆਣਿਆਂ ਨੂੰ ਲੈ ਕੇ ਨਾ ਤੂੰ ਆ ਜਾ, ਆਪਦੀ ਸੱਸ ਨੂੰ ਕਹਿ ਵੀ ਮੈਂ ਆਪਦੇ ਪੇਕੀ ਦੋ ਚਾਰ ਦਿਨ ਲਾ ਕੇ ਆਉਂਗੀ। ਧੀਏ, ਇੰਨੇ ਨਾਲ ਹੀ ਨਾ ਮੇਰਾ ਦੁੱਖ ਸੁੱਖ ਹੌਲਾ ਹੋ ਜਾਊਗਾ, ਮੇਰਾ ਮਨ ਹੌਲਾ ਹੋ ਜੂ। ਧੀਏ, ਤੂੰ ਆ ਜਾ ਦੋ ਚਾਰ ਦਿਨ।
ਚਲੋ ਡੈਡੀ, ਮੈਂ ਨਾ ਇਹਨਾਂ ਨਾਲ ਗੱਲ ਕਰਕੇ ਦੇਖੂੰਗੀ। ਹੁਣ ਸੱਸ ਨਾਲ ਤਾਂ ਨਹੀਂ ਗੱਲ ਕਰ ਸਕਦੀ, ਉਹਨੇ ਤਾਂ ਮੈਨੂੰ ਜਵਾਬ ਹੀ ਦੇਣਾ, ਇਹ ਆਪੇ ਮੰਮੀ ਨੂੰ ਕਹਿ ਦੇਣਗੇ।
ਚੱਲ ਠੀਕ ਹੈ, ਆਹੋ ਪ੍ਰਾਹੁਣੇ ਨਾਲ ਗੱਲ ਕਰਕੇ ਫਿਰ ਤੂੰ ਇੱਕ ਅੱਧੇ ਦਿਨ ਚ ਆ ਜੀ, ਮੇਰੀ ਧੀ ਬਣ ਕੇ ਨਾ ਮਿਲ ਕੇ ਜਾ ਮੈਨੂੰ।
ਠੀਕ ਹੈ, ਠੀਕ ਹੈ ਡੈਡੀ।
ਹਾਂ, ਨਿਆਣਿਆਂ ਨੂੰ ਵੀ ਨਾਲ ਲੈ ਕੇ ਆਈ।
ਹਾਂ ਹਾਂ, ਸਾਰੇ ਹੀ ਆਵਾਂਗੇ ਡੈਡੀ ਅਸੀਂ।
ਚੰਗਾ ਪੁੱਤ।
ਠੀਕ ਹੈ ਡੈਡੀ, ਤੁਸੀਂ ਓਨਾ ਟਾਈਮ ਨਾ ਧਿਆਨ ਰੱਖਿਓ ਚੰਗਾ, ਦਵਾਈ ਲਈ ਜਾਇਓ ਟਾਈਮ ਤੇ।
ਠੀਕ ਹੈ, ਦਵਾਈ ਤਾਂ ਲਈ ਜਾਂਦਾ ਪੁੱਤ ਮੈਂ ਟਾਈਮ ਨਾਲ। ਚੰਗਾ, ਕੱਟ ਦੇ ਇੱਧਰੋਂ ਫਿਰ।
ਠੀਕ ਹੈ ਡੈਡੀ।
ਠੀਕ।
ਕੀ ਕਰਾਂ, ਮੇਰਾ ਤਾਂ ਬਾਹਲਾ ਜੀ ਕਰਦਾ ਵੀ ਆਪਦੇ ਪੇਕੇ ਜਾ ਕੇ ਆਵਾਂ। ਕਿੰਨਾ ਟਾਈਮ ਹੋ ਗਿਆ ਗਈ ਨਹੀਂ ਮੈਂ ਤਾਂ, ਜਦੋਂ ਦੀ ਮਾਂ ਮੁੱਕੀ ਆ। ਬਸ ਇੱਕ ਵਾਰੀ ਗੇੜਾ ਮਾਰ ਕੇ ਆਈ ਸੀ। ਵਿਚਾਰਾ ਡੈਡੀ, ਉਹ ਵੀ ਕੀ ਕਰੇ, ਸਾਰਾ ਦਿਨ ਇਕੱਲਾ ਉੱਥੇ ਬੈਠਾ ਰਹਿੰਦਾ, ਨਾ ਤਾਂ ਵੀਰਾ ਬੁਲਾਉਂਦਾ ਤੇ ਨਾ ਭਰਜਾਈ ਚੱਜ ਨਾਲ ਸਿੱਧੇ ਮੂੰਹ ਬੋਲਦੀ ਆ। ਉਹ ਵੀ ਕੀ ਕਰੇ, ਉਹ ਆਪਦੇ ਦੁੱਖ ਕਿਹਨੂੰ ਸੁਣਾਵੇ? ਇੱਕ ਧੀਆਂ ਹੀ ਤਾਂ ਹੁੰਦੀਆਂ ਜਿਹਦੇ ਕੋਲ ਮਾਂ ਪਿਓ ਆਪਦੇ ਦੁੱਖ ਰੋਂਦੇ ਆ। ਮੈਂ ਇੱਥੋਂ ਹੀ ਨਹੀਂ ਨਿਕਲ ਸਕਦੀ।
ਕਿੰਨੀ ਔਖੀ ਹੈ ਮੇਰੀ ਧੀ, ਮੈਂ ਤਾਂ ਆਖਿਆ ਮੈਂ ਹੀ ਔਖਾ ਹਾਂ, ਪਰ ਘਰ ਘਰ ਇਹੀ ਵੇਲਾ ਹੈ।
ਕਿੰਨਾ ਚਿਰ ਹੋ ਗਿਆ, ਨਾ ਐਂ ਦੇਖੇ ਵੀ ਆਪ ਤੋਂ ਕੱਟ ਦਿਆਂ, ਸਾਰੇ ਕੰਮ ਸਿਰ ਤੇ ਪਏ ਨੇ। ਵੀ ਦੱਸ ਇੱਥੇ ਕੀ ਆ ਕੇ ਕੰਮ ਤੇਰੇ ਪਿਓ ਨੇ ਕਰਨੇ ਨੇ? ਕੁੜੇ ਵੀਰ, ਕੱਟ ਦੇ ਹੁਣ, ਬਹੁਤ ਚਿਰ ਹੋ ਗਿਆ। ਕੰਮ ਧੰਦਾ ਕਰਕੇ ਫੇਰ ਲਾ ਲਈ।
ਹਾਂਜੀ ਹਾਂਜੀ ਮੰਮੀ, ਮੈਂ ਕਰਦੀ ਹਾਂ ਬਸ ਕੰਮ।
ਕਾਹਨੂੰ ਕਰਦੀ ਐ? ਬਸ ਤੇਰਾ ਵੀ ਉਹੀ ਹਾਲ ਹੈਗਾ ਜਿਹੜਾ ਨਹੀਂ ਹੋਣਾ। ਆ ਤੇਰੇ ਪਿਓ ਨੇ ਤਾਂ ਕੋਈ ਕੰਮ ਕਰਨਾ ਨਹੀਂ, ਤੈਨੂੰ ਕਰਨ ਦੇਣਾ ਨਹੀਂ। ਉਹਨੂੰ ਤੂੰ ਐਂ ਸਮਝਾਇਆ ਕਰ ਵੀ ਫੋਨ ਲਾਉਣਾ ਹੁੰਦਾ ਨਾ ਦਿਨੇ 2-3 ਕੁ ਵਜੇ ਲਾ ਲਿਆ ਕਰ, 5-4 ਮਿੰਟ। ਅਸਲ ਤਾਂ ਕੀ ਗੱਲਾਂ ਕਰਨ ਹੁੰਦੀਆਂ ਨੇ ਰੋਜ਼, ਜਦੋਂ ਜੀ ਕਰਦਾ ਉਹਦੀ ਘੰਟੀ ਜੀ ਖੜਕਾ ਆਂਦਾ ਅੱਗ ਲਾਉਣਾ। ਉਹ ਟਾਈਮ ਚੰਗੇ ਸੀ ਜਿਹੜੇ ਵੇਲੇ ਇਹ ਚਿੰਦਰੇ ਬਣਾਏ ਨਹੀਂ ਸੀ ਫੋਨ ਫਾਨ ਜੇ। ਆ ਹੁਣ ਤਾਂ ਨਾ ਬਸ ਤੁਹਾਡੇ ਵਰਗੀਆਂ ਫੋਨਾਂ ਜੋਗਰੀਆਂ ਹੀ ਰਹਿ ਗਈਆਂ। ਸਾਨੂੰ ਤਾਂ ਭਾਈ ਕੋਈ ਮਾਂ ਪਿਓ ਇੰਨੇ ਫੋਨ ਨਹੀਂ ਸੀ ਕਰਦੇ, ਪਰ ਕਰਦੇ ਕਿੱਥੋਂ ਜਦੋਂ ਹੈ ਹੀ ਨਹੀਂ ਸੀ। ਨਾਲੇ ਫਾਇਦਾ ਹੀ ਸੀ, ਚੰਗੀ ਗੱਲ ਸੀ।
ਮੰਮੀ, ਉਹ ਤਾਂ ਡੈਡੀ ਨਾ ਬਿਮਾਰ ਸੀਗੇ ਬਾਹਲੇ, ਤਾਂ ਕਰਕੇ ਮੈਨੂੰ ਫੋਨ ਲਾ ਲਿਆ ਉਹਨਾਂ ਨੇ।
ਫਿਰ ਤੂੰ ਕਿਹੜਾ ਡਾਕਟਰ ਨਹੀਂ ਐ ਪੁੱਤ ਵੀ ਤੂੰ ਟੀਕਾ ਲਾ ਆਵੇਂਗੀ ਜਾਂ ਦਵਾਈ ਦੇ ਦੇਂਗੀ ਫੋਨ ਵਿੱਚ ਦੀ? ਨਾ ਫੋਨ ਵਿੱਚ ਦੀ ਕੋਈ ਹੱਲ ਹੈਗਾ ਹੈ? ਤੇਰਾ ਵੀ ਕੰਮ ਛਡਾ ਦਿੰਦਾ। ਕੋਈ ਦਵਾਈ ਲਵੇ ਚੰਗੇ ਡਾਕਟਰ ਤੋਂ ਜਾ ਕੇ, ਉਹ ਤਾਂ ਰੁਪਈਆਂ ਨੂੰ ਗੰਢਾਂ ਦੇਈ ਜਾਂਦਾ। ਜਾ ਕੇ ਚੰਗੇ ਹਸਪਤਾਲ 'ਚ ਦਵਾਈ ਲਿਆਵੇ ਆਪਦੀ।
ਮੰਮੀ, ਮੈਂ ਕੰਮ ਨੂੰ ਤਾਂ ਕਦੇ ਜਵਾਬ ਦਿੱਤਾ ਹੀ ਨਹੀਂ, ਮੈਂ ਤਾਂ ਮਿੰਟਾਂ ਸਕਿੰਟਾਂ 'ਚ ਸਾਰਾ ਕੰਮ ਨਿਬੇੜ ਦੂੰਗੀ।
ਲੈ ਆਖੇ ਮੈਂ ਜਵਾਬ ਦਿੱਤਾ ਹੀ ਨਹੀਂ। ਤੂੰ ਪੁੱਤ ਗੁਆਂਢੀਆਂ ਦੀ ਕੁੜੀ ਨਹੀਂ ਹੈਗੀ ਵੀ ਤੂੰ ਮੇਰੇ ਘਰੇ ਕੰਮ ਕਰਨ ਆਈ ਹੋਈ ਐ। ਤੂੰ ਇਸ ਘਰ ਦੀ ਨੂੰਹ ਐ, ਸਾਰੇ ਧੰਦੇ ਤੈਂ ਹੀ ਕਰਨੇ ਨੇ। ਸਾਰੀ ਉਮਰ ਕਰੇ ਨੇ ਮੈਂ ਇਹੀ ਕੰਮ। ਤੂੰ ਮੈਨੂੰ ਕੀ ਸੁਣਾਉਣੀ ਐ ਵੀ ਮੈਂ ਕੰਮ ਕਰਦੀ ਆ?
ਨਹੀਂ ਨਹੀਂ ਮੰਮੀ, ਮੈਂ ਸੁਣਾ ਨਹੀਂ ਰਹੀ, ਮੈਂ ਤਾਂ ਐਂ ਕਹਿ ਰਹੀ ਹਾਂ ਵੀ ਮੈਂ ਕੋਈ ਗੱਲ ਨਹੀਂ, ਹੁਣੀ ਕਰ ਦੇਣੇ ਕੰਮ, ਤੁਸੀਂ ਫਿਕਰ ਨਾ ਕਰੋ ਕੰਮ ਦੀ ਤਾਂ।
ਕੰਮ ਤਾਂ ਖਾਦੀ ਕੜੀ ਜਿਹੜੇ ਤੂੰ ਕਰੇਂਗੀ ਕਰੇਂਗੀ, ਪਹਿਲਾਂ ਤਾਂ ਤੂੰ ਐਂ ਦੇਖ ਲੈ ਤੈਨੂੰ ਚੱਜ ਆ ਗੋਹੇ ਵਾਲੇ ਹੱਥੀਂ ਉਵੇਂ ਫੋਨ ਚੱਕ ਲਿਆ, ਉਸੇ ਨੂੰ ਤੂੰ ਆਟਾ ਗੁੰਦੀ ਹੋਈ ਚੱਕ ਲੈਣੀ ਐ, ਉਸੇ ਨੂੰ ਤੂੰ ਰੋਟੀ ਖਾਂਦੀ ਚੱਕ ਲੈਣੀ ਐ। ਨਹੀਂ ਤੁਹਾਨੂੰ ਲੱਖਣ ਕਿੱਦੇ ਆਊਗਾ? ਭੋਰਾ ਚੱਜ ਹੀ ਨਹੀਂ। ਜਾ ਭਾਗ ਜਾ, ਭਾਗ ਜਾ, ਗੁੱਸਾ ਨਾ ਚੜਾ ਮੈਨੂੰ, ਲਹੂ ਪੀ ਛੱਡਿਆ। ਮਾੜਾ ਮੋਟਾ ਤਾਂ ਬੰਦੇ ਨੂੰ ਗਿਆਨ ਹੋਵੇ ਵੀ ਤੂੰ ਹੱਥ ਗਾਲ ਲੈ, ਧੋ ਲੈ। ਹੈਂ ਦੱਸ, ਆਉਂਦੀ ਆਉਂਦੀ ਕੇਰਾ ਨੌ ਸੁਣ ਜੇ ਵੀ ਫੋਨ ਦੀ ਘੰਟੀ ਖੜਕ ਗਈ, ਫੇਰ ਤਾਂ ਨਾ ਪੈਰ 'ਚ ਚੱਪਲ ਨਹੀਂ ਪਾਉਂਦੀ, ਐ ਭੱਜਦੇ ਸਿਰ ਮੂੰਹ ਦਾ।
ਗੱਡੀ ਸਾਫ਼ ਕਰੀ ਨੂੰ ਕਿਤੇ ਜਾਣਾ ਤੁਸੀਂ?
ਜਾ ਕੇ ਆਉਣਾ ਮਾੜਾ ਜਿਹਾ ਕਿਤੇ। ਕਿਉਂ, ਕੀ ਹੋ ਗਿਆ?
ਅੱਛਾ, ਮੈਂ ਤਾਂ ਕੋਈ ਗੱਲ ਕਰਨੀ ਸੀਗੀ ਤੁਹਾਡੇ ਕੋਲ।
ਬਾਅਦ ਚ ਕਰ ਲਈ ਹੈ।
ਫਿਰ ਤੁਸੀਂ ਵਗ ਜਾਓਗੇ, ਮੇਰੀ ਗੱਲ ਸੁਣਿਓ।
ਫੋਨ ਕਰਦੀ ਫਿਰ, ਜੇ ਵਗ ਜੂੰਗਾ ਤਾਂ ਆਉਂਗਾ ਤਾਂ ਘਰੀ, ਕਿਸੇ ਪਾਸੇ ਜਾਂਦਾ ਤਾਂ ਨੀ, ਤੇਰੀ ਗੱਲ ਤੂੰ ਭੁੱਲਦੀ ਤਾਂ ਨਹੀਂ? ਫੇਰ ਕਰ ਲਈ ਮੇਰੇ ਨਾਲ ਗੱਲ। ਗੱਲ ਕੀ ਕਰਨੀ ਆ?
ਗੱਲ ਤਾਂ ਹੁਣ ਕਰਨੀ ਹੈ, ਬਾਅਦ ਚ ਕਰੇ ਤਾਂ ਕੀ ਫਾਇਦਾ?
ਦੱਸ, ਤੂੰ ਦੱਸ ਦੇ। ਜੇ ਮੇਰਾ ਮੂਡ ਖਰਾਬ ਕਰਤਾ ਨਾ, ਜੇ ਮੇਰਾ ਕੰਮ ਨਾ ਬਣਿਆ, ਫਿਰ ਮੈਥੋਂ ਬੁਰਾ ਕੋਈ ਨਹੀਂ।
ਗੱਲ ਤਾਂ ਸੁਣ ਲਓ, ਪਹਿਲਾਂ ਹੀ ਬੋਲਣ ਲੱਗ ਜਾਂਦੇ ਹੋ।
ਹਾਂ ਦੱਸ।
ਡੈਡੀ ਦਾ ਫੋਨ ਆਇਆ ਸੀਗਾ, ਡੈਡੀ ਨਾ ਬਾਹਲੇ ਬਿਮਾਰ ਹੋਏ ਪਏ ਆ, ਮੈਨੂੰ ਕਹੀ ਜਾਂਦੇ ਸੀਗੇ ਵੀ ਆ ਕੇ ਇੱਕ ਵਾਰੀ ਮਿਲ ਜਾ। 4-5 ਮਹੀਨੇ ਹੋ ਗਏ, ਮੈਂ ਜਾ ਕੇ ਹੀ ਨਹੀਂ ਆਈ ਆਪਦੇ ਪੇਕੇ।
ਫਿਰ ਹੁਣ?
ਮਾੜਾ ਜਿਹਾ ਤੁਸੀਂ ਮੰਮੀ ਨਾਲ ਗੱਲ ਕਰ ਲਓ।
ਮੈਥੋਂ ਨਹੀਂ ਮੰਮੀ ਨਾਲ ਗੱਲ ਹੁੰਦੀ, ਤੈਨੂੰ ਵੀ ਪਤਾ ਮੰਮੀ ਦੇ ਸੁਭਾਅ ਦਾ, ਠੀਕ ਆ? ਮੈਂ ਐਵੇਂ ਜਾ ਕੇ ਨਾ ਐਵੇਂ ਆਪਦੀ ਗੱਲ ਨਹੀਂ ਬਣਾਉਣੀ ਉੱਥੇ ਜਾ ਕੇ ਬਿਨਾਂ ਗੱਲ ਤੋਂ। ਮੈਨੂੰ ਪਤਾ ਕਿੰਨਾ ਕੁਝ ਬੋਲੂਗੀ ਮਾਂ ਤੇਰੇ ਪਿੱਛੇ।
ਵੀ ਤੂੰ ਇਹਦੇ ਮਗਰ ਲੱਗ ਕੇ ਮੇਰੇ ਨਾਲ ਗੱਲ ਕਰਨ ਆ ਜਾਣਾ। ਕਿਉਂ ਤੇਰੇ ਪਿੱਛੇ ਹੀ ਗਾਲਾਂ ਖਾਈ ਜਾਵਾਂ ਹੁਣ? ਹੋਰ ਕੋਈ ਕੰਮ ਹੈ ਨਹੀਂ ਮੈਨੂੰ? ਬਾਹਰ ਅੰਦਰ ਦੇ 100 ਕੰਮ ਕਰਨੇ ਆ ਮੈਂ।
ਤੇ ਚ ਗਾਲਾਂ ਖਾਣ ਵਾਲੀ ਕਿਹੜੀ ਗੱਲ ਆ, ਬਸ ਐਂ ਹੀ ਕਹਿਣਾ।
ਫਿਰ ਤੈਨੂੰ ਬੇਬੇ ਦੇ ਸੁਭਾਅ ਦਾ ਪਤਾ ਨਹੀਂ, ਤੂੰ ਆਪੇ ਕਰ ਲੈ ਗੱਲ, ਇੱਥੇ ਮੇਰੇ ਕੋਲੇ ਆ ਗਈ।
ਮੇਰੀ ਗੱਲ ਤਾਂ ਬੇਬੇ ਸੁਣਦੀ ਨਹੀਂ ਹੈਗੀ, ਜੇ ਵੀ ਗੱਲ ਮੇਰੀ ਸੁਣ।
ਫਿਰ ਮੈਂ ਤੇਰਾ ਪੀਏ ਲੱਗਿਆ ਵੀ ਜਾ ਕੇ ਤੇਰੀ ਗੱਲ ਪਹਿਲਾਂ ਬੇਬੇ ਕੋਲੇ ਕਰਾਂ, ਫਿਰ ਬੇਬੇ ਤੋਂ ਗੱਲ ਮਨਾਵਾਂ? ਆਪੇ ਕਰ ਲੈ ਗੱਲ, ਬੇਬੇ ਨਹੀਂ ਦੇਖਦੀ ਤੈਨੂੰ, ਉਹ ਬੈਠੀ ਐ, ਜਾ ਜਾ ਕੇ ਕਰ ਲੈ ਗੱਲ ਅੰਦਰ।
ਬੇਬੇ ਨਾਲ ਗੱਲ ਤਾਂ ਮੈਂ ਕਰ ਹੀ ਲੈਂਦੀ, ਪਰ ਤੁਹਾਨੂੰ ਪਤਾ ਮੇਰੀ ਤਾਂ ਗੱਲ ਬੇਬੇ ਜਮਾਂ ਹੀ ਨਹੀਂ ਮੰਨਦੀ।
ਮੇਰੀ ਵੀ ਨਹੀਂ ਮੰਨਦੀ।
ਹਜੇ ਤੁਹਾਡੀ ਗੱਲ ਤਾਂ ਮੰਨ ਲੈਂਦੀ ਹੈ ਬੇਬੇ।
ਨਹੀਂ ਮੰਨਦੀ, ਨਹੀਂ ਮੰਨਦੀ, ਮੈਨੂੰ ਪਤਾ ਨਾ, ਨਹੀਂ ਮੰਨਦੀ।
ਤੁਸੀਂ ਇੱਕ ਵਾਰੀ ਕਹਿ ਕੇ ਤਾਂ ਦੇਖੋ, ਸੱਚੀ ਡੈਡੀ ਬਾਹਲਾ ਕਰੀ ਜਾਂਦੇ ਸੀਗੇ ਅੱਜ ਮੈਨੂੰ ਜਾ ਆਉਣ ਦਿਓ।
ਮਨਿੰਦਰ, ਮੇਰੀ ਗੱਲ ਸੁਣ, ਠੀਕ ਹੈ? ਤੂੰ ਐਵੇਂ ਨਾ ਮੇਰੇ ਨਾਲ ਕੰਮ ਦੇ ਵਿੱਚ ਨੰਨਾ ਨਾ ਪਾਇਆ ਕਰ। ਜਦੋਂ ਮੈਂ ਕਿਤੇ ਜਾਣਾ ਹੁੰਦਾ, ਤੂੰ ਜਾਣਾ ਜੀ ਸੱਦ ਕੇ ਜਾ, ਮੇਰੇ ਵੱਲੋਂ ਤੈਨੂੰ ਛੁੱਟੀ ਆ, ਭਾਵੇਂ ਹੁਣੀ ਬੈਗ ਚੱਕ ਕੇ ਜਾ ਵੜਾ, ਠੀਕ ਹੈ? ਗੱਲ ਆਇਆ ਬੇਬੇ ਤੋਂ ਪੁੱਛ ਲਾ, ਉਹ ਬੈਠੀ ਅੰਦਰ, ਮੈਂ ਤੈਨੂੰ ਰੋਕਦਾ ਨਹੀਂ।
ਤੁਹਾਨੂੰ
ਬੇਬੇ ਨੇ ਕਹਿਤਾ ਮੈਂ ਗੱਡੀ ਸਾਫ਼ ਕਰੀ ਨਾ, ਗੱਡੀ ਸਾਫ਼ ਕਰਦੇ ਕਰਦੇ ਬੇਬੇ ਨੇ ਹਾਂ ਕਰਤੀ, ਭਾਵੇਂ ਮੈਂ ਤੈਨੂੰ ਜਾਂਦਾ ਚੜਾ ਵੀ ਦੇਊਂਗਾ। ਜਾ ਜਾ ਕੇ ਪੁੱਛਿਆ।
ਤੁਹਾਨੂੰ ਪਤਾ ਅੱਗੇ ਵੀ ਤਿੰਨ ਚਾਰ ਵਾਰੀ ਪੁੱਛਿਆ ਸੀਗਾ ਬੇਬੇ ਨੂੰ, ਮੈਨੂੰ ਤਾਂ ਜਮੀ ਨਹੀਂ ਹਾਂ ਕਰਦੇ, ਕੰਮ ਹੀ ਬਾਹਲੇ ਹੋ ਜਾਂਦੇ ਨੇ। ਲੇਕਿਨ ਨਾਲੇ ਛੁੱਟੀਆਂ ਨੇ, ਜਵਾਕ ਵੀ ਕਹਿੰਦੇ ਨਾਨਕੇ ਜਾ ਕੇ ਆਉਣਾ ਹੈ, ਤਾਂ ਕਹਿੰਦੀ ਸੀਗੀ।
ਫਿਰ ਮੈਂ ਹੁਣ ਦੱਸ ਕੀ ਕਰਾਂ?
ਅੱਗੇ ਮੇਰੀ ਮਾਂ ਵੀ ਆਈ ਮਰ ਗਈ ਵਿਚਾਰੀ ਤਰਸਦੀ, ਉਹ ਵੀ ਕਹਿੰਦੀ ਰਹਿੰਦੀ ਸੀ ਆ ਕੇ ਮਿਲ ਜਾ, ਆ ਕੇ ਮਿਲ ਜਾ। ਹੁਣ ਉਹ ਵੀ ਮੇਰਾ ਪਿਓ ਕਰਦਾ ਰਹਿੰਦਾ, ਜਾ ਆਉਣ ਦੋ ਮੈਨੂੰ।
ਤੂੰ ਆ ਰੰਡੀ ਰੋਣਾ ਜਾਂ ਮੇਰੇ ਕੋਲੇ ਕਾਹਤੋਂ ਕਰਨ ਲੱਗ ਜਾਨੀ ਆ? ਹੈ ਮੈਂ ਮਾਰਤੀ ਤੇਰੀ ਮਾਂ? ਉਹ ਤਾਂ ਯਾਰ ਰੱਬ ਨੂੰ ਜੋ ਮਨਜ਼ੂਰ ਸੀ ਉਹੀ ਹੋਣਾ ਸੀਗਾ। ਤੂੰ ਐਵੇਂ ਬੋਲਣ ਲੱਗ ਜਾਨੀ ਆ ਮੇਰੇ ਕੋਲੇ ਆ ਕੇ। ਹੁਣ ਮਾਂ ਨੂੰ ਪੁੱਛ ਲੈ, ਮੈਂ ਤੈਨੂੰ ਤਿੰਨ ਵਾਰੀ ਕਹਿਤਾ, ਆ ਕੇ ਮੇਰੇ ਕੰਨ ਖਾਣ ਲੱਗ ਗਈ।
ਮੈਂ ਤੁਹਾਨੂੰ ਇੰਨਾ ਹੀ ਕਿਹਾ ਵੀ ਇੱਕ ਵਾਰੀ ਮੰਮੀ ਨੂੰ ਐਂ ਕਹਿ ਦੋ ਵੀ ਮਨਿੰਦਰ ਨੇ ਜਾਣਾ ਪੇਕੇ, ਹੋਰ ਤਾਂ ਨਹੀਂ ਮੈਂ ਤੁਹਾਨੂੰ ਕੁਛ ਕਿਹਾ।
ਮੰਮੀ, ਮਨਿੰਦਰ ਨੇ ਪੇਕੇ ਜਾਣਾ ਕਹਿਤਾ, ਜਾ ਬਾਕੀ ਗੱਲ ਆਪੇ ਕਰਿਆ, ਜਾ ਵਗ ਜਾ। ਐਵੇਂ ਆ ਜਾਂਦੀ ਆ ਦਿਮਾਗ ਖਾਣ, ਨਾਲੇ ਪਤਾ ਵੀ ਗੱਲ ਮੰਨੀ ਨਹੀਂ ਜਾਣੀ, ਮੰਨੀ ਨਹੀਂ ਜਾਣੀ, ਫੇਰ ਵੀ ਨਹੀਂ ਹਟਦੀ। ਹਜਾ ਲਵਾ ਕੇ ਆਊਗੀ ਹੁਣ, ਦੇਖੀ ਜਾਈ। ਛੱਡ ਕੇ ਆਊਂ ਤੈਨੂੰ ਮੈਂ ਹੀ ਪੇਕੇ, ਆ ਜਾ, ਕਰਦੀ ਮੂਹਰਲੀ ਸੀਟ ਸਾਫ਼।
ਤੂੰ ਵੀ ਭਾਗ ਜਾ ਨਾਲ ਹੀ। ਆ ਬਾਹਰ ਨੂੰ ਜਿੰਦਾ ਲਾ ਦੋ, ਪਸ਼ੂ ਖੋਲ ਕੇ ਗਲੀ 'ਚ ਲੰਘਾ ਦੋ, ਲੋੜ ਹੀ ਨਹੀਂ ਹੈਗੀ, ਰੱਸੇ ਲਾਹੋ ਇਹਨਾਂ ਦੇ।
ਮੰਮੀ, ਮੈਂ ਨਾ ਤੁਹਾਡੇ ਨਾਲ ਹੀ ਗੱਲ ਕਰਨੀ ਸੀਗੀ।
ਹਾਂ, ਦੱਸ।
ਡੈਡੀ ਦਾ ਜਦੋਂ ਫੋਨ ਆਇਆ ਸੀ ਨਾ, ਡੈਡੀ ਐਂ ਕਹਿੰਦੇ ਸੀ ਵੀ ਮਿਲ ਜਾ ਇੱਕ ਵਾਰੀ ਆ ਕੇ, ਉਹ ਬਿਮਾਰ ਬਾਹਲੇ ਹੋਏ ਪਏ ਆ।
ਹਾਏ ਵੇ ਰੱਬਾ, ਆਖੇ ਜਿਹੇ ਜੇ ਆਲੇ ਉਹੇ ਜੇ ਕੁੱਜੇ। ਨਾ ਮੈਨੂੰ ਐਂ ਦੱਸ, ਤੇਰੇ ਡੈਡੀ ਜੀ ਨੂੰ ਐਂ ਤਾਂ ਔੜ ਗਈ ਮੈਂ ਧੀ ਨੂੰ ਸੱਦ ਲਾਂ, ਉਹਨੂੰ ਐਂ ਨਹੀਂ ਦੀਂਦਾ ਹੈਗਾ ਵੀ ਇਹਦੀ ਸੱਸ ਬਿਮਾਰ ਰਹਿੰਦੀ ਆ, ਕੰਮ ਕੌਣ ਕਰੂਗਾ? ਐਂ ਕਰ ਭਾਈ, ਤੂੰ ਆਪਦਾ ਪੇਕੀ ਜਾ, ਜਾ ਭਾਗ ਜਾ, ਆਰਾਮ ਕਰ, ਉੱਥੇ ਹੀ ਰਹੀਂ, ਲੋੜ ਹੀ ਨਹੀਂ ਸਾਨੂੰ ਤਾਂ। ਮੈਂ ਤਾਂ ਗੋਹੇ ਕੂੜੇ ਵਾਲੀ ਲਾ ਲੂੰਗੀ।
ਮੰਮੀ, ਇੰਨੀਆਂ ਗੱਲਾਂ ਕਰਨ ਦੀ ਤਾਂ ਲੋੜ ਹੀ ਨਹੀਂ, ਕੰਮ ਤਾਂ ਮੈਂ ਸਾਰੇ ਆਪ ਕਰ ਹੀ ਲੈਂਦੀ ਆ। ਇਹ ਸਿਰਫ ਇੱਕ ਦਿਨ ਹੀ ਕਿਹਾ ਜਾ ਆਉਣ ਦੋ, 7 6-7 ਮਹੀਨੇ ਹੋ ਗਏ ਜਾ ਕੇ ਹੀ ਨਹੀਂ ਆਈ ਮੈਂ।
ਨਾ ਤੈਨੂੰ ਐ ਨਹੀਂ ਪਤਾ ਵੀ ਮੇਰਾ ਪਿਓ ਤਾਂ ਬਿਮਾਰ ਹੈ, ਮੇਰੀ ਸੱਸ ਕਿਹੜਾ ਘੋੜੇ ਵਰਗੀ ਹੈ। ਮੇਰਾ ਤਾਂ ਆਪ ਮੱਚਣਾ, ਰੋਜ਼ ਬੀਪੀ ਵੱਧ ਜਾਂਦਾ ਆ, ਤੜਕੇ ਟੀਕਾ ਲਵਾ ਕੇ ਆਈਆਂ। ਕਿਉਂ ਕੁੜੇ, ਮੇਰੇ ਘਰ ਨਾਲ ਬੈਰ ਹੈ ਕੋਈ? ਆ ਹੁਣ ਬੋਲ ਬੋਲ ਕੇ, ਸੁਨੇਹੇ ਦੇ ਦੇ ਕੇ ਹੋਰ ਬੀਪੀ ਵਧਾਈ ਜਾਣੀ ਹੈ ਕਿ ਮੈਨੂੰ ਮਾਰ ਕੇ ਖਹਿੜਾ ਛੱਡੇਂਗੀ?
ਮੰਮੀ, ਇੱਕ ਦਿਨ, ਇੱਕ ਦਿਨ ਦਾ ਹੀ ਔਖਾ ਬਸ, ਮੈਂ ਸ਼ਾਮ ਨੂੰ ਹੀ ਮੁੜ ਆਉਂਗੀ ਭਾਵੇਂ ਦੀ।
ਨਾ ਮੈਂ ਤਾਂ ਕਹਿੰਨੀ ਆ ਟਰੱਕ ਮੰਗਾ ਲੈ, ਆਪਦਾ ਸਮਾਨ ਵਿੱਚ ਪਾ ਲੈ, ਲਿਜਾ ਕੇ ਉੱਥੇ ਬਹਿ ਜਾ। ਕੀ ਕਰਾਉਣੇਗਾ ਇੱਥੋਂ ਦੇ ਕੰਮ ਖਸਮਾਂ ਨੂੰ ਖਾਣ।
ਮੰਮੀ, ਨਾਲੇ ਜਵਾਕਾਂ ਨੂੰ ਛੁੱਟੀਆਂ ਨੇ, ਉਹ ਕਹਿੰਦੇ ਨਾਨਕੇ ਜਾ ਕੇ ਆਉਣਾ, ਨਾਲੇ ਉਹਨਾਂ ਨੂੰ 2 ਦਿਨ।
ਜਵਾਕਾਂ ਨੂੰ ਤੂੰ ਲਾਉਣੀ ਆ ਲੂਤੀਆਂ, ਨਾਨਕੀ ਜਾਵਾਂਗੇ। ਕੀ ਗੱਲ, ਨਾਨਕੀ ਅੰਬ ਧਰੇ ਨੇ? ਕੀ ਹੈ ਨਾਨਕੀ, ਕੀ ਖਾਣਗੇ ਉੱਥੇ ਜਾ ਕੇ?
ਮੰਮੀ, ਜਿਹੜਾ ਕੁਛ ਇੱਥੇ ਖਾਂਦੇ ਨੇ ਉਹੀ ਉੱਥੇ ਬਣਦਾ, ਉੱਥੇ ਖਾ ਲੈਣਗੇ, ਪਰ ਜਾ ਆਉਂਦੇ।
ਫਿਰ ਉੱਥੇ ਲੋੜ ਕੀ ਆ ਜਾਣ ਦੀ, ਜਿਹੜਾ ਕੁਛ ਇੱਥੇ ਮਿਲਦਾ, ਜਦੋਂ ਉਹੀ ਸਾਵੀਂ ਚੀਜ਼ ਮਿਲਣੀ ਉੱਥੇ, ਫਿਰ ਲੋੜ ਕੀ ਆ?
ਮੇਰੇ ਮਾਂ ਪਿਓ ਨੇ ਉੱਥੇ।
ਪਰ ਮਾਂ ਪਿਓ ਸੀ ਭਾਈ, ਉੱਥੇ ਹੀ ਰਹਿੰਦੀ, ਵਿਆਹ ਨਾ ਕਰਾਉਂਦੀ। ਮੇਰਾ ਪੁੱਤ ਕਿਉਂ ਡੰਡਿਆ ਤੈਂ? ਕੀ ਲੋੜ ਸੀ? ਤੇਰਾ ਨਿੱਤਰ ਦਾ ਇਹੀ ਸਿਆਪਾ ਹੈਗਾ, ਕਰਕੇ ਬਹਿ ਜਨੇ ਟੇਰਨ ਵਰਗਾ ਬੂਥੜ, ਨਾ ਕੰਮ ਦੀ ਨਾ ਕਾਰ ਦੀ, ਦੁਸ਼ਮਣ ਨਾਜ ਦੀ।
ਮੰਮੀ, ਮੈਂ ਤੁਹਾਡੇ ਕਦੇ ਅੱਗੇ ਵੀ ਨਹੀਂ ਬੋਲੀ, ਮੈਂ ਤਾਂ ਤੁਹਾਨੂੰ ਸਿਰਫ ਇੱਕ ਦਿਨ ਲਈ ਕਹਿ ਰਹੀ ਹਾਂ ਵੀ।
ਨਾਲੇ ਵੱਟ ਨਹੀਂ ਪੈਣ ਦਿੰਦੀ, ਹਰ ਗੱਲ ਦਾ ਜਵਾਬ ਦਿੰਨੀ ਐ, ਨਾਲੇ ਮੈਂ ਅੱਗੇ ਨਹੀਂ ਬੋਲੀ। ਮੇਰਾ ਪੁੱਤ ਮਾੜਾ ਹੈ ਜਿਹੜਾ ਬੋਲਣ ਦਿੰਦਾ ਹੈ। ਨਹੀਂ ਖਿੱਚ ਕੇ ਤੇਰੀ ਜੀਭ ਗੋਡਿਆਂ ਨਾਲ ਲਾ ਦੇ, ਤੂੰ ਬੋਲ ਜਾਏਗਾ ਪਰ ਜੇਗਾ ਸਾਹ ਸਾਬਤਾ।
ਉਹ ਤਾਂ ਆਪ ਨਹੀਂ ਮੇਰੀ ਗੱਲ ਸੁਣਦੇ, ਜੋ ਗੱਲ ਸੁਣਦੇ ਹੁੰਦੇ।
ਲਾਈ ਤਾਂ ਜਾਂਦਾ ਫਰਮਾਇਸ਼ਾਂ, ਕਹਿੰਦਾ ਨਿੰਦਰ ਨੇ ਪੇਕੀ ਜਾਣਾ ਹੈ। ਹੋਰ ਕਿਵੇਂ ਕਹੇ? ਵੇ ਲਾਡੀ, ਉਰੇ ਆਵੇ ਵੇ ਮੁੰਡਿਆ।
ਹਾਂ।
ਆਉਣਾ ਕਿ ਨਹੀਂ, ਕਿ ਮੈਂ ਆਵਾਂ?
ਆਉਣਾ ਵਾ।
ਨਾ ਮੈਂ ਆ ਜਾਣੀ ਐ ਇੱਥੇ, ਦਾਦੇ ਮਘਾਉਣੇ ਨੇ ਕਿੱਥੇ ਲਹੂ ਪੀਤਾ ਹੈ।
ਮੰਮੀ, ਹੁਣ ਉਹਨਾਂ ਨੂੰ ਕੀ ਤੁਸੀਂ ਕਹੋਗੇ?
ਤੈਨੂੰ ਪੁੱਛ ਕੇ ਕਹੂੰਗੀ, ਮੇਰਾ ਪੁੱਤ ਹੈ, ਮੈਂ ਕੁਛ ਮਰਜ਼ੀ ਕਹਾਂ, ਤੂੰ ਅੰਮਾ ਹੈ ਮੇਰੀ।
ਕੀ ਹੋ ਗਿਆ ਮਾਂ?
ਨਾ ਤੇਰੇ ਕੋਲ ਆਈ ਹੈ, ਤੈਨੂੰ ਨਹੀਂ ਪਤਾ ਕੀ ਹੋ ਗਿਆ। ਇਹ ਕਹਿੰਦੀ ਮੈਂ ਪੇਕੀ ਜਾਣਾ ਹੈ। ਤੂੰ ਉੱਤੋਂ ਹੱਕ ਮਾਰ ਮਾਰ ਕਹਿੰਦਾ ਮੰਮੀ ਇਹਨੇ ਪੇਕੀ ਜਾਣਾ ਹੈ। ਭਾਈ ਕੰਮ ਕੌਣ ਕਰੂ? ਤੂੰ ਪਕਾ ਲੈ ਰੋਟੀਆਂ, ਤੂੰ ਸਿੱਟ ਲੈ ਗੋਹਾ, ਮੈਨੂੰ ਤਾਂ ਲੋੜ ਨਹੀਂ।
ਮੈਂ ਤਾਂ ਇਹਨੂੰ ਕਿਹਾ ਸੀਗਾ ਮਾਂ, ਮੈਂ ਇਹਨੂੰ ਐਂ ਕਿਹਾ ਸੀ, ਮੈਂ ਕਿਹਾ ਵੀ ਮਾਂ ਨੂੰ ਮੈਂ ਕੀ ਕਹਾਂ, ਇਹ ਕਹਿੰਦੀ ਤੂੰ ਕਹਿ ਦੇ ਇੱਕ ਵਾਰੀ, ਫੋਨ ਆਇਆ ਫੋਨ ਆਇਆ। ਮੈਂ ਇਹਨੂੰ ਵਜ੍ਹਾ ਨਾਲ ਦੋ ਤਿੰਨ ਵਾਰੀ ਝਿੜਕ ਕੇ ਵੀ ਕਿਹਾ, ਜਦੋਂ ਸੁਣਦੀ ਨਹੀਂ ਗੱਲ ਇਹ ਮੇਰੀ, ਮੈਂ ਦੱਸ ਕੀ ਕਰਾਂ?
ਜੇ ਤੂੰ ਝਿੜਕਣ ਵਾਲਾ ਹੋਵੇਂ ਤਾਂ ਇਹ ਇੰਨੀਆਂ ਗੱਲਾਂ ਕਰੇ? ਪਹਿਲਾਂ ਤਾਂ ਘੰਟਾ ਘੰਟਾ ਫੋਨ ਨਹੀਂ ਕੱਟਦੀ। ਉਹ ਰੱਖਿਆ ਕਾਸ ਤੋਂ ਡਿੱਕਰਾ ਜਾ, ਉਹਦਾ ਇੱਟ ਮਾਰੂ ਮੈਂ, ਭੰਨ ਕੇ ਛੱਡ ਦੂੰਗੀ।
ਤੂੰ ਐਵੇਂ ਨਾ ਘਾਬਰਿਆ ਕਰ ਮਾਂ, 100 ਵਾਰੀ ਕੋਈ ਗੱਲ ਹੋ ਜਾਂਦੀ ਹੈ। ਹੈਂ, ਫੋਨ ਤੇ ਪਤਾ ਤਾਂ ਲੈ ਸਕਦੀ ਆ, ਜੇ ਜਾ ਨਹੀਂ ਸਕਦੀ ਤਾਂ।
ਆ ਫੋਨ ਹੀ ਸਿਆਪੇ ਪਵਾਉਂਦਾ ਸਾਰੇ। ਨਹੀਂ ਚੰਗਾ ਭਲਾ ਕੰਮ ਕਰੀ ਜਾਂਦੀ ਸੀ, ਗੋਹਾ ਸਿੱਟੀ ਜਾਂਦੀ ਸੀ, ਉੱਤੋਂ ਆ ਹੁਣ ਤੂੰ ਆਖੇ ਤੋਰ ਦੇ ਪੇਕੀ ਇਹਨੂੰ। ਕੀ ਗੱਲ, ਉਹ ਤਾਂ ਰੋਜ਼ ਦਾ ਬਿਮਾਰ ਹੈ, ਕੀ ਕਰਨਾ ਇਹਨੇ ਜਾ ਕੇ? ਆ ਜਵਾਕ ਪੜਦੇ ਨੇ, ਤੇ ਨਾਲੇ ਭਾਈ ਘਰ ਦੇ ਕੰਮ ਨੇ, ਮੈਥੋਂ ਤਾਂ ਕੰਮ ਹੁੰਦੇ ਨਹੀਂ। ਦੋਨੇ ਜੀ ਨਾ ਵਿਹਲੇ ਹੋ ਜੋ, ਪਸ਼ੂਆਂ ਦੇ ਲਾਹੋ ਰੱਸੇ, ਉਹਨਾਂ ਨੂੰ ਪਾ ਦੋ ਬੀਹੀ ਚ। ਸੁਣ ਗਈ ਗੱਲ? ਟੱਪ ਜਾਣਗੇ ਆਪੀ।
ਮੰਮੀ, ਜਵਾਕਾਂ ਨੂੰ ਤਾਂ ਛੁੱਟੀਆਂ ਨੇ, ਨਾਲੇ ਫਿਰ ਕੀ ਹੁੰਦਾ ਜੇ ਇੱਕ ਵਾਰੀ ਜਾ ਆਉਂਗੀ।
ਮਨਿੰਦਰ, ਪਤਾ ਕੀ ਗੱਲ ਹੈ, ਜਵਾਕਾਂ ਨੂੰ ਤਾਂ ਛੁੱਟੀਆਂ ਨੇ, ਕੱਲ ਨੂੰ ਕਣਕ ਵੱਢਣ ਲੱਗਣਾ, ਰੋਟੀ ਪਾਣੀ ਦਾ ਕੌਣ ਕਰੂਗਾ? ਮਸ਼ੀਨ ਵਾਲੇ ਕੋਲੇ ਜਾਂਦਾ ਸੀਗਾ ਹੁਣ ਮੈਂ ਤੈਨੂੰ ਆ ਵਜ੍ਹਾ ਨਾਲ ਕਿਹਾ ਨਹੀਂ ਮੈਂ ਜਾ ਕੇ ਆਉਣਾ ਗਾ। ਹੁਣ ਮਸ਼ੀਨ ਵਾਲਾ ਜੇ ਕੱਲ ਨੂੰ ਆ ਕੇ ਲੱਗ ਗਿਆ, ਤੂੰ ਉੱਥੇ ਬੈਠੀ ਹੋਈ, ਰੋਟੀਆਂ ਨੂੰ ਕੌਣ ਔਖਾ ਹੋਊਗਾ? ਬੇਬੇ ਇਹ ਕਿੱਥੋਂ ਬਣਾ ਲੂਗੀ ਰੋਟੀਆਂ, ਕਿੱਥੋਂ ਕੱਢ ਲੂਗੀ ਧਾਰਾਂ?
ਲੈ, ਮੈਨੂੰ ਸੁਣਾਈਆਂ ਕਰਦਾ ਹੈ ਕਿ ਇਹਨੂੰ ਰੋਕਦਾ ਹੈ?
ਉਹ ਮੈਂ ਗੱਲ ਕਰਦਾ ਬੇਬੇ, ਹੁਣ ਮੈਂ ਇਹਨੂੰ।
ਸਾਰੀ ਉਮਰ ਧਾਰਾਂ ਕੱਢੀਆਂ ਨੇ, ਹੁਣ ਨਹੀਂ ਨਿਕਲਦੀਆਂ ਮੈਥੋਂ। ਨਾਲੇ ਗੱਲ ਸੁਣ ਲੈ ਵੀਰ, ਕਣਕ ਨਾ ਜਮਾ ਆਈ ਪਈ ਆ, ਥਾਲੀ ਪਰੋਸੀ ਹੋਈ ਆ। ਜੇ ਤੁਹਾਡੀ ਕਿਸਮਤ ਮਾੜੀ, ਆਪ ਬਣਾਉਣੀ ਹੈ ਤੁਸੀਂ ਤਾਂ ਬਣਾ ਲਓ, ਜੇ ਕਿਸੇ ਨੇ ਪਾਣੀ ਪਾਤਾ ਤਾਂ ਮਸ਼ੀਨ ਨਹੀਂ ਵੜਨੀ। ਉੱਤੋਂ ਆ ਅੱਗ ਉੱਗ ਦਾ ਕੋਈ ਹੋਰ ਹੋ ਗਿਆ, ਨੇਰੀ ਮੀਂਹ ਦਾ, ਫੇਰ ਕੀ ਕਰਾਂਗੇ? ਹੈ ਬੁਲਾਉਂਦੇ ਹੋ, ਦਿਮਾਗ ਚੱਕਤਾ ਮੇਰਾ ਤਾਂ।
ਉਹ ਕਿਉਂ ਐ ਬੋਲਦੀ ਆ ਮਾਂ? ਮਸਾ ਤਾਂ ਫਸਲ ਆਈ ਆ।
ਤੂੰ ਤਾਂ ਹੈਗਾ ਤੇ ਜਿਹੋ ਜਿਹਾ ਹੈਗਾ ਤੀ ਆ ਹੋਰ ਗਾਹਾਂ।
ਬਾਗੀ ਬਾਗੀ ਹੁਣ ਬਾਗੀ, ਤੈਨੂੰ ਮੈਂ ਉਦੋਂ ਕਿਹਾ ਸੀਗਾ ਵੀ ਰਹਿਣ ਦੇ, ਰਹਿਣ ਦੇ, ਨਾ ਛੇੜ ਗੱਲ, ਨਾ ਛੇੜ। ਨਾਲ ਤਾਂ ਆਪਦਾ ਹਜ਼ਾਰ ਲਵਾਇਆ, ਨਾਲੇ ਮੇਰਾ ਲਵਾ ਤਾ।
ਅੱਛਾ, ਤੁਹਾਡਾ ਹਯਾ ਲੈਂਦਾ ਹੈ, ਜੇ ਘਰ ਦੇ ਕੰਮ ਕਹਤੇ। ਵੇ ਆ ਘਰ ਮੇਰਾ ਬੰਨਿਆ ਹੋਇਆ, ਸੁਣ ਗਈ ਗੱਲ? ਮੈਨੂੰ ਪਤਾ ਮੈਂ ਕਿਵੇਂ ਬੰਨਿਆ ਆ। ਸੋਡੇ ਵਰਗੇ ਗੁਰਸ਼ਰਲੇ ਅੜਾਉਣੇ ਹੁੰਦੇ ਨਾ, ਮੈਂ ਇੱਥੇ ਤੱਕ ਨਹੀਂ ਸੀ ਘਰ ਆਉਂਦਾ, ਜੇ ਰੋਜ਼ ਮੈਂ ਪੇਕੀ ਚੱਕ ਕੇ ਝੋਲਾ ਵਗ ਜਾ ਕਰਦੀ।
ਮੈਂ ਕੰਮ ਕਰਦੀ ਮਾਂ।
ਕੰਮ ਕਾਹਨੂੰ ਕਰਨਾ ਹੈ? ਬਹਿ ਜਾ, ਆ ਜਾ, ਤੈਨੂੰ ਮੈਂ ਤੋਰਾਂ। ਗੱਲ ਸੁਣ ਲੈ ਮੇਰੀ ਲਾਡੀ, ਤੂੰ ਗਾਹੀਂ ਗਾਹਾਂ ਲੰਘਦਾ ਤੁਰਿਆ ਜਾਂਦਾ, ਤੈਨੂੰ ਸਾਹ ਭਰਨ ਦੀ ਕੀ ਲੋੜ ਹੈ? ਹੈਗੀ ਆ ਮੈਂ ਤੋਰਨ ਵਾਲੀ, ਮਰ ਨਹੀਂ ਗਈ ਮੈਂ, ਰੁੱਟ ਜਾਣਿਓ।
ਉਹ ਮੈਂ ਜਵਾਬ ਦਿੱਤਾ ਸੀਗਾ ਮਾਂ, ਮੈਂ ਦੱਸ ਹੁਣ ਕੀ ਕਰਦਾ? ਕਹਿੰਦੀ ਇੱਕ ਵਾਰੀ ਤੂੰ ਕਹਿ ਦੇ, ਮੈਂ ਜਾਣ ਕੇ ਬਸ ਟਾਲ ਜੀ ਦਿੱਤੀ ਤੈਨੂੰ। ਮੈਂ ਤਾਂ ਹੀ ਕਿਹਾ ਸੀ ਮੈਨੂੰ ਆਹੀ ਤੇਰੇ ਕੋਲੇ ਆਊ ਤੂੰ ਟਾਲ, ਮੈਨੂੰ ਉਹਦੇ ਕੋਲੇ ਬੁਲਾਉਣ ਦੀ ਕੀ ਲੋੜ ਸੀ?
ਵੇ ਵੀਰ, ਮੈਂ ਤੋਰ ਵੀ ਦੇਵਾਂ, ਐਡੀ ਮੈਨੂੰ ਕੋਈ ਉਹ ਨਹੀਂ ਹੈਗਾ।
ਹਾਂ,
ਚੱਲ ਕੋਈ ਗੱਲ ਨਹੀਂ, ਇੱਕ ਡੰਗ ਦੀਆਂ ਰੋਟੀਆਂ ਵੀ ਲਾ ਲੂੰ। ਜਾਂਦੀ ਆ ਉੱਥੇ ਝਾੜ ਚੜਾਈਆਂ ਲੱਗ ਜਾਂਦੀ ਆ, ਛੱਤਾਂ ਝਾੜ ਲੀਆਂ, ਕੰਧਾਂ ਧੋਤੀਆਂ, ਬਿਮਾਰ ਹੋ ਕੇ ਆ ਜਾਂਦੀ ਆ। ਫਿਰ ਇਹਦੇ ਲਵਾਓ ਬੋਤਲਾਂ, ਫਿਰ ਇਹਨੂੰ ਦਵਾਓ ਦਵਾਈਆਂ, ਫਿਰ ਉੱਤੋਂ ਬਿੱਲ ਐਡਾ ਬਣ ਜਾਂਦਾ ਡਾਕਟਰ ਦਾ।
ਚੱਲ ਮੇਰੀ ਗੱਲ ਸੁਣ ਮਾਂ, ਮੈਂ ਤਾਂ ਜਾਨਾ ਗਾ ਹੁਣ, ਕੰਬਾਈਨ ਵਾਲੇ ਨੂੰ ਪੁੱਛ ਕੇ ਆਉਣਾ ਗਾ, ਕੱਲ੍ਹ ਨੂੰ ਲੱਗ ਜੂਗੀ ਕੰਬਾਈਨ।
ਕੱਲ ਨੂੰ ਕਣਕ ਵਢਾ ਲੈ ਆਪਦੀ, ਨਾਲੇ ਮੇਰੀ ਦਵਾਈ ਮੁੱਕੀ ਪਈ ਆ, ਉਹ ਗਾਲ ਦੇ ਲਿਆ ਦੇ।
ਦਵਾਈ ਵੀ ਲਿਆ ਦੂੰਗਾ, ਨਾਲੇ ਮੈਨੂੰ ਪੈਸੇ ਦੇ 5-7 ਹਜ਼ਾਰ ਰੁਪਈਆ।
5-7 ਹਜ਼ਾਰ ਬਣਦਾ ਕਿਤੇ?
ਉਹ ਦਵਾਈ ਲਿਆ ਦੂੰਗਾ, 1000 ਰੁਪਏ ਤੇਰੀ ਦਵਾਈ ਆਊਗੀ, 5000 ਰੁਪਏ ਦਾ ਪੋਸਤ ਲੈ ਕੇ ਆਉਣਾ ਪਊਗਾ, ਬਿਨਾਂ ਪੋਸਤ ਤੋਂ ਮਸ਼ੀਨ ਵਾਲੇ ਲੱਗਦੇ ਨਹੀਂਗੇ।
ਲੈ ਕਿਸੇ ਨੂੰ ਹੋਰ ਪੁੱਛ ਲੈ ਜੇ ਉਹ ਨਹੀਂ ਲੱਗਦੇ।
ਉਹ ਹੋਰ ਕੋਈ ਕੰਮ ਹੀ ਨਹੀਂ ਕਰਦਾ ਹੁਣ, ਆਪਣੇ ਨੇੜੇ ਤੇੜੇ ਉਹੀ ਲੱਗੇ ਪਏ ਆ ਸਾਰੇ। ਜਿਹੜੇ ਬੰਦੇ ਪੋਸਤ ਖਵਾਉਂਦੇ ਆ, ਉਹਦੇ ਖਾ ਕੇ ਚਾਰ ਚਮਚੇ ਲੱਗ ਜਾਂਦੇ ਆ ਖੇਤਾਂ ਦੇ ਵਿੱਚ। ਨਹੀਂ ਨਹੀਂ ਲੱਗਦਾ ਕੋਈ, ਫਿਰ ਆਈਂ ਖੜੀ ਰਹਿ ਜੂਗੀ, ਮੈਂ ਤੈਨੂੰ ਦੱਸੀ ਆ ਨਾ।
ਆਹੋ, ਜਦੋਂ ਤੁਹਾਡੇ ਵਰਗੇ ਮੂਹਰੇ ਪਹਿਲਾਂ ਲਿਆ ਕੇ ਧਰਦੇ ਨੇ, ਫੇਰ ਹੀ ਚਾਂਬਲਦੇ ਨੇ। ਨਹੀਂ ਅਗਲੇ ਨੂੰ ਕਹਿ ਭਾਈ ਤੇ ਪੈਸੇ ਲੈਣੇ ਨੇ, ਪੈਸੇ ਲੈ ਚੁੱਪ ਕਰਕੇ, ਸਾਨੂੰ ਕੀ ਲੋੜ ਆ ਪੋਸਟਾਂ ਖਰੀਦਣ ਦੀ?
ਉਹੀ
ਇੱਥੇ ਤੇਰੇ ਪਤੰਦਰ ਪੁਲਿਸ ਵਾਲੇ ਆ ਜਾਣਗੇ, ਫਿਰ ਤੁਰੀ ਫਿਰੀ ਜੇ ਉਹਨੇ ਚੱਕ ਲਿਆ ਕਿਸੇ ਨੇ।
ਲਿਆ ਕੇ ਉਹਨਾਂ ਨੂੰ ਦੇ ਦਾਂਗੇ ਬਾਟੀ 'ਚ ਪਾ ਕੇ, ਜਿਹੜਾ ਖਾਣਾ ਉਹ ਖਾ ਲੈਣਗੇ। ਮਾਂ, ਆਪਾਂ ਦੱਸ ਕੀ ਵੇਚਣਾਗਾ?
ਨਾ।
5000 ਦਾ ਨਾਲੇ ਕਿੰਨਾ ਕੁ ਆ ਜਾਊਗਾ?
ਨਾ ਮੈਨੂੰ ਐਂ ਦੱਸ, ਚੱਲ ਦੇ ਦਿੰਨੀ ਆ ਪੈਸੇ, ਨਾਲੇ ਪੰਜ ਪੁੰਜ ਨਹੀਂ ਹੈਗਾ ਮੇਰੇ ਕੋਲ ਤਾਂ, ਰੁਪਈਆ 2500 ਹੈ, ਲਿਜਾਣਾ ਲੈ ਜਾ, ਨਹੀਂ ਆਪਦਾ ਜਿੱਥੇ ਮਰਜ਼ੀ ਜਿਵੇਂ ਮਰਜ਼ੀ ਕਰ ਲੈ। ਆ ਬੱਬਰ ਵਧਾਏ ਨੇ, ਜੇ ਦੋਹੇ ਜੀ ਨਾ ਰੋਜ਼ ਵੀ ਅੱਧਾ ਅੱਧਾ ਕਿੱਲਾ ਵੱਢਦੇ ਤਾਂ ਵੀ ਵੱਢ ਦਿੰਦੇ ਵੀ ਅਸੀਂ ਬਥੇਰੀ ਹਾੜੀ ਵੱਢੀ ਸੀ, ਬਥੇਰੀਆਂ ਕਣਕਾਂ ਵੱਢੀਆਂ ਨੇ, ਬਥੇਰੀਆਂ ਸਰੋਂ ਵੱਢੀਆਂ, ਛੋਲੇ ਵੱਢਦੀਆਂ ਹੁੰਦੀਆਂ।
ਉਹ ਮਸ਼ੀਨੀ ਯੁੱਗ ਆ ਗਿਆ ਮਾਂ ਹੁਣ, ਹੁਣ ਇਹ ਗੱਲਾਂ ਨਹੀਂ ਰਹੀਆਂ।
ਹਾਂ।
ਹਾਂ, ਹਰ
ਆ ਢਿੱਡ ਵੀ ਤੌੜਿਆਂ ਵਰਗੇ ਤਾਂਹੀਓ ਕੱਢੇ ਨੇ, ਰੁੜ ਜਾਣੇ ਹੋ ਤਾਂਹੀਓ ਕੱਢੇ ਨੇ।
ਸਾਰੀ ਦੁਨੀਆ ਹੁਣ ਮਸ਼ੀਨ ਨਾਲ ਖੇਤੀ ਕਰਦੀ ਹੈ। ਹੁਣ ਦੱਸ ਮੈਂ ਕੀ ਲਹਿਦਾ ਕਰ ਦਾਂਗਾ? ਮੈਨੂੰ ਬੋਲਣ ਲੱਗ ਜਾਂਦੀ ਹੈ। ਤੁਸੀਂ ਕਰਿਆ ਹੋਊਗਾ ਕੰਮ, ਫਿਰ ਸਾਥੋਂ ਤਾਂ ਨਹੀਂ ਹੁੰਦਾ।
ਆਪਦੇ ਘਰ ਦੇ ਕੰਮਾਂ ਦਾ ਇਹਨਾਂ ਨੂੰ ਦੱਸ ਡਰ ਹੋ ਗਿਆ। ਹੁਣ ਦਿਹਾੜੀ, ਕੁੱਲ ਚੀਜ਼ ਦੀ ਦਿਹਾੜੀ, ਜੇ ਘਰ ਧੋਣਾ ਤਾਂ ਸੱਦ ਲਓ ਕੰਮ ਵਾਲੀ, ਕਣਕ ਵਢਾਉਣੀ ਆ ਉਹ ਵੀ ਦਿਹਾੜੀ ਏ, ਜੇ ਢੋਣੀ ਆ ਤਾਂ ਵੀ ਦਿਹਾੜੀ ਏ, ਤੂੜੀ ਸਾਂਭਣੀ ਆ ਤਾਂ ਵੀ, ਪਾਣੀ ਛਿੜਕਣਾ ਤਾਂ ਵੀ। ਵੇ ਔਤਾਂ ਦੇ ਉਹ ਖਾਵੋਗੇ ਕੀ, ਘਰੇ ਕੀ ਰੱਖੋਗੇ ਵੇ? ਖਾ ਲਈ ਇਹਨਾਂ ਨੇ। ਮੈਂ ਕਿੱਥੇ ਕਿੱਥੇ ਇਹਨਾਂ ਦੀਆਂ ਮੈਂ ਕਬੀਲਦਾਰੀਆਂ ਸਾਂਭਾਂ। ਮੈਨੂੰ ਨਹੀਂ ਇਹ ਸਾਲ 6 ਮਹੀਨਾ ਜਿਉਣ ਦਿੰਦੇ। ਨਾ ਕਿਰਨਾ, ਬਸ ਹੁਣ ਤੇਰਾ ਆਖਰੀ ਟਾਈਮ ਹੈ, ਤਪਾਤੀ। ਪਹਿਲਾਂ ਤਾਂ ਇੱਕ ਸੀ ਤਪਾਉਣ ਵਾਲਾ ਬੇਲੜ, ਇੱਕ ਆ ਬੇਲੜ ਹੋਰ ਸਹੇੜ ਲਈ ਮੈਂ।
ਆ ਜਾ ਛੇਤੀ ਹੁਣ, ਲੇਟ ਹੋਈ ਜਾਨਾਗਾ ਮੈਂ।
ਹਾਂਜੀ ਹਾਂਜੀ, ਬਸ ਆ ਗਈ।
ਤੇਰੇ ਇਸ਼ਨੇ ਵਿਸ਼ਨੇ ਲੋਟ ਹੀ ਨਹੀਂ ਆਉਂਦੇ। ਕਦੋਂ ਦਾ ਕਿਹਾਗਾ ਫਾਈਲ ਲਿਆ ਕੇ ਦੇ ਦੇ ਮੇਰੀ।
ਆ ਲਓ ਫਾਈਲ ਤਾਂ ਮੈਂ ਨਾ ਭੁੱਲ ਗਈ ਸੀ ਰੱਖ ਕੇ।
ਰੱਖ ਕੇ ਕੀ ਭੁੱਲ ਗਈ ਤੂੰ? ਆਏ ਤੈਨੂੰ ਪਤਾ ਨਾ ਵੀ ਜਦੋਂ ਕਾਗਜ਼ ਪੱਤਰ ਲੋੜੀਦੇ ਆ, ਮੈਨੂੰ ਰੋਜ਼ ਜਾਣਾ ਪੈਂਦਾ ਤਰੀਕਾਂ ਤੇ।
ਦਿਮਾਗ ਚੋਂ ਨਿਕਲ ਗਈ ਕੰਮਾਂ ਕਾਰਾਂ 'ਚ। ਆ ਲਓ ਰੁਮਾਲ ਤੁਹਾਡਾ, ਆ ਪਰਸ।
ਪੈਸੇ ਪਾਤੇ ਸੀ ਇਹ 'ਚ?
ਹਾਂਜੀ।
ਪਾਣੀ ਦਾ ਗਲਾਸ ਲਿਆ ਕੇ ਦੇ।
ਲਿਆਉਣੀ ਆ। ਮੈਂ ਇਹ ਕਹਿੰਦੀ ਸੀ ਜੇ ਤੁਸੀਂ ਸ਼ਾਮ ਨੂੰ ਟਾਈਮ ਨਾਲ ਆ ਗਏ ਤਾਂ ਮੇਰੇ ਦੁਪੱਟੇ ਫੜਾਏ ਵੇ ਸੀ ਸ਼ਹਿਰ, ਫੜ ਕੇ ਲਿਆ ਦਿੰਦੇ।
ਹੁਣ ਮੈਂ ਤੇਰੇ ਦੁਪੱਟੇ ਫੜ ਕੇ ਲਿਆ ਕੇ ਦੇਵਾਂ ਪਹਿਲਾਂ, ਹੈ? ਬਾਕੀ ਤਾਂ ਆਪਦਾ ਕੰਮ ਕਾਰ ਛੱਡ ਦਿਆਂ।
ਫਿਰ ਤੁਸੀਂ ਕਹਿ ਦਿੰਦੇ ਹੋ ਮੇਰਾ ਟਾਈਮ ਨਹੀਂ ਲੱਗਿਆ, ਮੈਂ ਕਿਹਾ ਅੱਜ ਸ਼ਹਿਰ ਤਾਂ ਤੁਸੀਂ ਚੱਲੇ ਹੀ ਹੋਗੇ।
ਮੇਰੀ ਗੱਲ ਸੁਣ ਕਰਮੋ, ਮੈਂ ਤੇਰੇ ਕੰਮ ਲਈ, ਤੇਰੇ ਕੱਪੜਿਆਂ ਵਾਸਤੇ ਸ਼ਹਿਰ ਥੋੜੀ ਚੱਲਿਆਗਾ। ਜ਼ਮੀਨ ਦਾ ਐਡਾ ਵੱਡਾ ਰੌਲਾ ਹੈਗਾ ਉੱਥੇ, ਮੈਂ ਉਹਨਾਂ ਦੇ ਨਾਲ, ਸਾਰੇ ਪੰਚਾਇਤ ਮੈਂਬਰ ਮੇਰੇ ਨਾਲ ਹੋਣਗੇ, ਉਹਨਾਂ ਦੇ ਨਾਲ ਜਾਊਂਗਾ। ਉਹਨਾਂ ਦੇ ਨਾਲ ਉਹਨਾਂ ਨੂੰ ਛੱਡ ਕੇ ਤੇ ਤੇਰੇ ਕੱਪੜੇ ਲੈ ਕੇ ਆਉਂਦਾ ਸੋਹਣਾ ਲੱਗੂਗਾ?
ਚਲੋ ਛੱਡੋ, ਗੁੱਸੇ ਨਾ ਹੋਵੋ।
ਗੁੱਸੇ ਦੀ ਗੱਲ ਨਹੀਂ ਯਾਰ, ਹੁਣ ਤੁਸੀਂ ਮੈਨੂੰ ਖਿਝਾਈ ਰੱਖਦੇ ਹੋ।
ਕਿੰਨਾ ਕੁ ਟਾਈਮ ਲੱਗ ਜੂ ਕਚਹਿਰੀਆਂ 'ਚ?
ਕਚਹਿਰੀਆਂ ਦਾ ਕੀ ਪਤਾ, ਜੇ ਤਰੀਕ ਪਾਉਣੀ ਹੋਈ ਜੱਜ ਦਾ, ਇਹ ਨਹੀਂ ਪਤਾ ਗਾ ਵੀ ਭਾਈ ਹੁਣੇ ਜਾਂਦਿਆਂ ਨੂੰ ਪਾ ਦੇਵੇ। ਜੇ ਕੋਈ ਉਹਨੇ ਫੈਸਲਾ ਸੁਣਾਉਣਾ ਹੋਇਆ, ਉਹ ਵੀ ਕੋਈ ਪਤਾ ਨਹੀਂ, ਐਂ ਨਹੀਂ ਪਤਾ ਵੀ ਆਥਣ ਹੋ ਜੇ।
ਫਿਰ ਤਾਂ ਰੋਟੀ ਖਾ ਕੇ ਜਾਣਾ ਸੀ ਤੁਸੀਂ।
ਨਾ ਬਸ ਮੈਂ ਰੋਟੀ ਖਾਧੀ ਪਈ ਆ।
ਬਾਹਲੀ ਕਾਹਲੀ ਕਰਦੇ ਹੋ।
ਉੱਥੇ ਗੁਰਦੁਆਰੇ ਜਾ ਵੜਾਂ ਹਾਜ਼ਰੀ ਨੂੰ, ਉੱਥੇ ਜਾ ਖਾ ਕੇ ਆਵਾਂਗੇ ਲੰਗਰ ਅਸੀਂ। ਪਹਿਲਾਂ ਮੱਥਾ ਟੇਕਣ ਤਾਂ ਜਾਣਾ ਹੀ ਆ।
ਠੀਕ ਹੈ, ਮੈਨੂੰ ਤਾਂ ਇਹੀ ਸੀਗਾ, ਮੈਂ ਕਿਹਾ ਫਿਰ ਜੇ ਸ਼ਾਮ ਹੋ ਜੂ ਭੁੱਖੇ ਨਾ ਨਾ ਰਿਓ।
ਭੁੱਖਾ ਮੈਂ ਕਿਉਂ ਰਹੂੰਗਾ ਆਪਣਾ ਦੀ, ਐਡਾ ਕਮਲਾ ਤਾਂ ਨਹੀਂ। ਨਾਲੇ ਤੂੰ ਸੁੱਖ ਅਰਦਾਸ ਕਰਿਆ ਕਰ ਮਾੜਾ ਮੋਟਾ ਵੀ ਆ ਜਿਹੜਾ ਫੈਸਲਾ ਆਪਣੇ ਹੱਕ 'ਚ ਹੋ ਜਾਵੇ। ਇਹਨਾਂ ਨੇ ਤਾਂ ਜਿਹੜਾ ਕੁਛ
ਮੈਂ ਹਰ ਰੋਜ਼ ਅਰਦਾਸਾਂ ਕਰਦੀ ਆ ਕਿ ਸਾਡੇ ਹੱਕ 'ਚ ਕੇਸ ਹੋਵੇ, ਬਾਕੀ ਤਾਂ ਮਹਾਰਾਜ ਨੂੰ ਮਨਜ਼ੂਰ ਹੋਇਆ ਹੀ ਪਿਆ ਜਿਹੜਾ ਕੁਝ ਹੋਣਾ।
ਹੋਣਾ ਹੁਣ।
ਪੁੱਤ, ਤੂੰ ਕਿੱਥੇ ਚੱਲਿਆ ਮੈਨੂੰ ਦੱਸ ਮਾੜਾ ਜਿਹਾ।
ਤੈਨੂੰ ਕੀ ਦੱਸਾਂ ਬਾਪੂ, ਜੇ ਤਾਂ ਹੁਣ ਤੂੰ ਪਹਿਲਾਂ ਕੋਈ ਮੇਰੇ ਤੋਂ ਪੁੱਛ ਦੱਸ ਕੇ ਕੰਮ ਕੀਤਾ ਹੋਵੇ ਤਾਂ ਮੈਂ ਤੈਨੂੰ ਦੱਸਦਾ ਵੀ ਚੰਗਾ ਲੱਗਦਾ। ਆ ਤੇਰੇ ਕਾਰੇ ਕੀਤੇ ਹੋਈ ਐ। ਵੰਡ ਵਡੌਤੀਆਂ ਜਦੋਂ ਕਰਨ ਲੱਗਿਆ ਸੀ ਉਦੋਂ ਮਾੜਾ ਮੋਟਾ ਤਾਂ ਦੇਖ ਵਿਚਾਰ ਕਰ ਲੈਣੀ ਸੀ, ਕਿੱਧਰਲੀ ਜ਼ਮੀਨ ਕਿੱਧਰ ਨੂੰ ਦੇਈ ਜਾਂਦਾ ਤੂੰ, ਵਟਾਂਦਰਾ ਕਰਦਾ, ਮਾੜੀ ਮੋਟੀ ਪੁੱਛ ਪੜਤਾਲ ਤਾਂ ਕਰ ਲੈਣੀ ਸੀ ਵਟਾਂਦਰਾ ਕਿਵੇਂ ਕਰੀਦਾ। ਹੁਣ ਅਸੀਂ ਕਚਹਿਰੀਆਂ 'ਚ ਭੁਗਤਦੇ ਫਿਰਦੇ ਉਹਨਾਂ ਨਾਲ।
ਓਹੋ, ਉਹ ਚੱਲ ਮੈਨੂੰ ਕਿਹੜਾ ਉਦੋਂ ਪਤਾ ਸੀ ਵੀ ਆਹ ਗੱਲਾਂ ਇੱਥੋਂ ਤੱਕ ਵਗ ਜਾਣਗੀਆਂ। ਐਂ ਰਿਹਾ ਵੀ ਚੱਲ ਵੱਡਾ ਭਾਈ ਕਰੀ ਤਾਂ ਜਾਂਦਾ। ਚੱਲ ਕੋਈ ਨਹੀਂ, ਹੁਣ ਮੈਂ ਤੈਨੂੰ ਐਂ ਕਹਿੰਦਾ ਸੀ ਪੁੱਤ, ਮੇਰੀ ਨਾ ਦਵਾਈ ਮੁੱਕੀ ਪਈ ਆ ਤੇ ਮੇਰੇ ਵਾਲੀ ਪਰਚੀ ਵੀ ਲੈ ਜੀ ਤੇ ਦਵਾਈ ਲੈ ਆਈ।
ਮੈਂ ਆਹ ਕੰਮ ਛੱਡ ਦਿੰਦਾ, ਤੁਹਾਡੇ ਦੋਨਾਂ ਦੇ ਕੰਮ ਜਿਹੜੇ ਰਹਿ ਗਏ ਉਹ ਕਰ ਦਿੰਦਾ ਫਿਰ।
ਉਹ ਪੁੱਤ, ਮੈਂ 2-3 ਦਿਨ ਹੋ ਗਏ, ਮੈਂ ਤਾਂ ਜੱਕਦਾ ਜੱਕਦਾ ਕਹਿੰਦਾ ਹੀ ਨਹੀਂ ਸੀ, ਹੁਣ ਮੈਂ ਔਖਾ ਹੁੰਦਾ ਮੇਰੇ।
ਬਾਪੂ ਇੰਨਾ ਕੰਮ ਤਾਂ ਤੂੰ ਕਰ ਲਿਆ ਕਰ, ਇੱਥੇ ਤੂੰ ਘਰੇ ਕਰਨਾ ਕੀ ਹੁੰਦਾ, ਤੂੰ ਚੁੱਪ ਕਰਕੇ ਅੱਡੇ ਤੇ ਵਗ ਜਾ ਕਰ ਤੁਰ ਕੇ, ਹੈਂ, ਉਥੋਂ ਦਵਾਈ ਲੈ ਕੇ ਆ ਜਾ ਕਰ, ਪੈਸੇ ਪੂਸੇ ਮੈਂ ਆਪੇ ਦੇਣੇ ਹੁੰਦੇ ਉਹਨੂੰ।
ਓਏ ਉਹ ਤਾਂ ਠੀਕ ਹੈ ਪੁੱਤ, ਮੈਥੋਂ ਇੰਨਾ ਹੁਣ ਚੜ੍ਹ ਧਰ ਨਹੀਂ ਹੁੰਦਾ, ਮੈਂ ਜੇ ਉੱਥੇ ਡਿੱਗ ਕੇ ਮਰ ਗਿਆ ਫਿਰ ਲੋਕ ਸੋਨੀ ਕਹਿਣਗੇ।
ਕੋਈ ਨਹੀਂ, ਮੈਂ ਜਗਦੇਵ ਨੂੰ ਕਹਿ ਦੂੰਗਾ, ਆਪੇ ਤੈਨੂੰ ਲੈ ਜਾਊਗਾ ਇੱਥੋਂ ਮੋਟਰਸਾਈਕਲ ਤੇ ਆ ਕੇ।
ਚੱਲ ਉਹ ਵੀ ਠੀਕ ਹੈ। ਤੇ ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦਾ ਸੀ ਵੀ ਤੂੰ ਕੁੜੀ ਨੂੰ ਬੁਲਾ ਲੈ ਇੱਥੇ 2 ਦਿਨ, ਉਹਨੂੰ ਲਿਆ, ਕਿੰਨਾ ਚਿਰ ਹੋ ਗਿਆ ਆਈ ਨਹੀਂ।
ਮੇਰੀ ਗੱਲ ਸੁਣ, ਤੈਨੂੰ ਮੈਂ ਦੱਸਾਂ ਬਾਪੂ, ਆ ਜ਼ਮੀਨ ਦਾ ਰੌਲਾ ਜਿਹਾ ਖਤਮ ਹੋ ਜਾਣ ਦੇ, ਫੈਸਲਾ ਆਪਣੇ ਹੱਕ 'ਚ ਆ ਜਾਣ ਦੇ, ਕੁੜੀ ਇੱਥੇ 2 ਦਿਨ ਕੀ 10 ਦਿਨ ਲਾ ਜੂਗੀ।
ਹਾਂ
ਮੈਂ ਤਾਂ ਤੈਨੂੰ ਕਹਿਣਾ, ਹੁਣ ਮੇਰੀ ਗੱਲ ਉਹੀ ਸੁਣ, ਜਮਾ ਮੌਕੇ ਦਾ ਟਾਈਮ ਹੈ, ਹੈਂ, ਮੌਕੇ ਦੇ ਟਾਈਮ ਦੇ ਉੱਤੇ ਜੇ ਕੋਈ ਬਾਈ ਚਾਂਸ ਗੱਲਬਾਤ ਹੋ ਗਈ ਹੈ, ਕੋਈ ਇੱਥੇ ਪੁਲਿਸ ਨੇ ਘੇਰਾ ਮਾਰ ਲਿਆ, ਕੁੜੀ ਸਾਹਮਣੇ ਬੈਠੀ ਹੋਊ, ਫਿਰ ਬੇਇੱਜ਼ਤੀ ਨਹੀਂ ਆਪਣੀ?
ਤੇਰੀ ਉਹ ਤਾਂ ਠੀਕ ਹੈ, ਉਹ ਤਾਂ ਠੀਕ ਹੈ ਪੁੱਤ। ਮੈਂ ਐਂ ਕਹਿੰਦਾ ਸੀ ਵੀ ਮੇਰੀ ਸਿਹਤ ਜ਼ਿਆਦਾ ਡਾਊਨ ਹੈ ਮੇਰਾ।
ਬਾਪੂ ਤੈਨੂੰ ਇੱਕ ਗੱਲ ਆਖਾਂ, ਗੁੱਸਾ ਨਾ ਕਰੀ ਮੇਰੀ ਗੱਲ ਦਾ, ਤੂੰ ਐਂ ਨਾ ਆਖੀ ਵੀ ਮੈਨੂੰ ਕੀ ਬੋਲਦਾ, ਤੂੰ ਨਾ ਕੁਛ ਕਿਹਾ ਹੀ ਨਾ ਕਰ, ਠੀਕ ਹੈ ਨਾ?
ਹਾਂ ਹਾਂ,
ਆ ਤੇਰੇ ਕਹੇ ਮੈਂ ਪਹਿਲਾਂ ਭੁਗਤੀ ਜਾਨਾ, ਠੀਕ ਹੈ ਨਾ?
ਚੱਲ ਕੋਈ ਨਹੀਂ ਪੁੱਤ,
ਕਿੱਥੇ ਤਾਂ ਚਾਚੇ ਤਾਏ ਨਾਲ ਖੜਦੇ ਤੇ ਕਿੱਥੇ ਤੂੰ ਮੇਰੇ ਸ਼ਰੀਕ ਬਣਾ ਕੇ ਖੜਾਤੇ ਉਹਨਾਂ ਨੂੰ।
ਚਲੋ ਛੱਡੋ, ਕਿਉਂ ਸਵੇਰੇ ਸਵੇਰੇ ਦਿਮਾਗ ਖਰਾਬ ਕੀਤਾ, 9 ਵੱਜ ਗਏ ਨੇ ਉਧਰ।
ਚੱਲ ਕੋਈ ਨਹੀਂ ਪੁੱਤ। ਫਿਰ ਹੁਣ ਦਵਾਈ ਮੇਰੀ ਲਿਆ ਕੇ ਨਹੀਂ ਦਿੰਦਾ ਪੁੱਤ?
ਲਿਆ ਕੇ ਦੇ ਪਰਚੀ, ਮੈਂ ਲਿਆ ਦੂੰਗਾ।
ਹੋਰ ਪੁੱਤ, ਉਹ ਕੰਸ ਤੇ ਪਈ ਆ, ਫੜਾ। ਕੋਈ ਨਹੀਂ ਪੁੱਤ, ਗੁੱਸਾ ਨਾ ਕਰ ਤੂੰ ਕਿਸੇ ਗੱਲ ਦਾ, ਕਿਉਂ ਮੇਰਾ ਦਿਮਾਗ ਜਿੰਨਾ ਕੁ ਹੈਗਾ ਮੈਂ ਉਨਾ ਕੁ ਵਰਤ ਲੈਂਦਾ ਤੇ।
ਬਾਪੂ ਹੁਣ ਦੀ ਗੱਲ ਨਹੀਂ ਹੈਗੀ, ਜਦੋਂ ਆਹ ਕੰਮ ਕਰਕੇ ਹਟੇ ਅਸੀਂ ਤੁਸੀਂ, ਉਦੋਂ ਤਾਂ ਵੱਡਾ ਬਾਪੂ ਵੀ ਜਿਉਂਦਾ ਸੀ ਨਾ, ਹੈਂ, ਉਦੋਂ ਅਸੀਂ ਤਾਂ ਛੋਟੇ ਛੋਟੇ ਸੀ, ਉਦੋਂ ਮਾੜਾ ਮੋਟਾ ਕੋਈ ਸਿਆਣਪ ਤੋਂ ਕੰਮ ਲੈ ਲੈਣਾ ਸੀ ਤੁਸੀਂ।
ਹਾਂ, ਬਸ ਐਂ ਹੁੰਦਾ ਪੁੱਤ, ਉਦੋਂ ਜ਼ਮਾਨਾ ਹੀ ਇਹੋ ਜਿਹਾ ਸੀ, ਜੇ ਇੱਕ ਦੇ ਨਾਂ ਹੋਊਗੀ ਤਾਂ ਐਂ ਹੋ ਜਾਂਦਾ ਵੀ ਸਾਰਿਆਂ ਦੇ ਨਾਂ ਹੀ ਐ।
ਨਹੀਂ, ਨਾ ਹੋਣੀ ਵੱਖਰੀ ਗੱਲ ਹੈ। ਜਦੋਂ ਇੱਧਰਲੀ ਜ਼ਮੀਨ ਦਾ ਉੱਧਰ ਵਟਾਂਦਰਾ ਕਰਨ ਲੱਗਿਆ, ਤੁਸੀਂ ਉਹਨਾਂ ਤੋਂ ਪੱਕੀ ਲਿਖਤ ਕਰੋ ਯਾਰ, ਤੁਸੀਂ ਸਾਰਿਆਂ ਦੇ ਤੁਸੀਂ ਨਾਮ ਲਿਖੋ, ਤੁਸੀਂ ਸਾਡਾ ਵੀ ਨਾਮ ਲਿਖੋ, ਤੁਸੀਂ ਚੱਕ ਕੇ ਨਾਮ ਲਿਖਤਾ ਆਪਦਾ, ਤੇ ਮੁੜ ਕੇ ਹੁਣ ਉਹੀ ਗੱਲ ਵੀ ਹੁਣ ਤੁਹਾਡੇ ਉਹਨਾਂ ਦਾ ਬੁੜਾ ਮਰ ਗਿਆ, ਉਹ ਅਗਲੇ ਨਹੀਂ ਦਿੰਦੇ, ਨਹੀਂ ਹਿਸਾਬ ਕਿਤਾਬ ਕਰਦੇ ਪੂਰਾ।
ਸਹੀ ਆਹੋ ਪੁੱਤ, ਹੁਣ ਜ਼ਮਾਨਾ ਬਦਲ ਗਿਆ, ਪਹਿਲਾਂ ਵਾਲੀਆਂ ਗੱਲਾਂ ਕਿੱਥੇ ਰਹਿ ਗਈਆਂ, ਹੁਣ ਉਹਨਾਂ ਨੂੰ ਐਂ ਵੀ ਛੱਡ ਗਈ ਹੈ।
ਬਾਪੂ ਜਮਾ ਨੀ ਟਿਕਾਣੇ ਤੇ ਰੱਖਦਾ ਤੂੰ ਵੀ ਚੀਜ਼।
ਚੱਲ ਕੋਈ ਨਹੀਂ ਪੁੱਤ, ਲਿਆ ਦੀ, ਮੈਂ ਫਿਰ ਥੋੜ੍ਹਾ ਜਿਹਾ ਇੰਨੇ ਠੀਕ ਹੋ ਜੂ।
ਕਿੰਨੇ ਦਿਨਾਂ ਦੀ ਲਿਆ ਕੇ ਤੇ ਮੈਂ ਹੁਣ 10 ਦਿਨਾਂ ਦੀ ਲਿਆ ਦਿਆਂ?
ਬਸ 5-7 ਦਿਨਾਂ ਦੀ ਲਿਆਈ, 10 ਦਿਨਾਂ ਦੀ ਲਿਆਈ। ਤੇ ਨਾਲੇ ਕੁੜੀ ਨੂੰ ਤੂੰ ਮੈਂ ਕਹਿੰਦਾ ਸੀ ਵੀ ਤੂੰ ਬੁਲਾ ਲੈ ਪੁੱਤ। ਲੈ
ਉਹ ਮੈਂ ਮੇਰੀ ਗੱਲ ਸੁਣ, ਮੈਨੂੰ ਲੱਗ ਗਿਆ ਪਤਾ, ਮੈਨੂੰ ਨਾ ਵਾਰੀ ਵਾਰੀ ਗੱਲਾਂ ਨਾ ਆਖਿਆ ਕਰੋ ਤੁਸੀਂ, ਮੈਨੂੰ ਲੱਗ ਗਿਆ ਪਤਾ, ਮੈਂ ਕੁੜੀ ਨੂੰ ਸੱਦ ਲੂੰਗਾ ਆਪੇ।
ਚੰਗਾ ਠੀਕ ਹੈ।
ਉਹ ਮੇਰੀ ਗੱਲ ਸੁਣ, ਨਾਲੇ ਵੀਰੇ ਕੇ ਘਰੇ ਜਾਈ, ਠੀਕ ਹੈ ਨਾ?
ਜਾ ਆਉਂਗੀ।
ਹਾਂ, 3-4 ਵਾਰੀ ਕਹਿਤਾ ਉਹਨਾਂ ਨੇ, ਉਹੀ ਗੱਲ ਵੀ ਸਾਕ ਕੀ ਕਰਾਤਾ ਉਹਨਾਂ ਦੇ, ਰੋਜ਼ ਰੌਲਾ ਪਿਆ ਰਹਿੰਦਾ ਹੈਗਾ।
ਕੀ ਕਰਾਂ, ਘਰੋਂ ਹੀ ਨਹੀਂ ਕੰਮ ਨਿਬੜਦੇ ਹੈਗੇਗੇ।
ਘਰੋਂ ਨਹੀਂ ਕੰਮ ਨਿਬੜਦੇ। ਹੁਣ ਉਹੀ ਗੱਲ ਭਾਈ, ਫਿਰ ਤੂੰ ਕਹੇਂਗੀ ਮੈਨੂੰ ਕਹਿੰਦਾ ਹੈਗਾ, ਐ ਜੀ ਤੇਰੇ ਪੇਕਿਆਂ ਤੋਂ ਲਿਆਂਦੀ, ਉਹ ਤੀਜੇ ਦਿਨ ਕਲੇਸ਼ ਕਰਦੀ ਆ ਉਹਦੇ ਨਾਲ।
ਮੈਂ ਕਿਹੜਾ ਹੁਣ ਉਹਦੇ ਢਿੱਡ 'ਚ ਘੋਲ ਕੇ ਪਾ ਦਾਂ ਵੀ ਤੂੰ ਲੜਨਾ ਨਹੀਂ ਹੈਗਾ ਗਾ।
ਲੜਨਾ ਨਹੀਂ ਹੈਗਾ ਨਾਲੇ ਉਹ।
ਚੰਗਾ ਪੁੱਤ, ਦਵਾਈ ਮੇਰੀ ਭੁੱਲ ਨਾ ਜਾਈਂ।
ਲੈ ਆਉਂਗਾ ਬਾਪੂ, ਲੈ ਆਉਂਗਾ, ਬੰਨੇ ਤੇਰੇ ਮੂਹਰੇ ਸਭ ਕੁਝ ਲੈ ਆਉਂਗਾ।
ਚੰਗਾ,
ਤੁਸੀਂ ਐਂ ਤਾਂ ਅਰਦਾਸ ਕੀ ਕਰ ਰਹੇ ਸੀ ਪੁੱਤ, ਜਿਹੜਾ ਕੰਮ ਚੱਲਿਆ ਉਹ ਕੰਮ ਤੇਰਾ ਹੋ ਜੇ।
ਉਹ ਵੀ ਹੋ ਜੂਗਾ, ਉਹ ਵੀ ਹੋ ਜੂ ਪੁੱਤ।
ਦਵਾਈਆਂ ਦਾ ਹੋ ਗਿਆ, ਇਹਨੂੰ ਸੂਟਾਂ ਦੀ ਹੋ ਗਈ।
ਬਾਪੂ ਤੂੰ ਵੀ ਹੱਦ ਹੀ ਕਰ ਦੇਣਾ, ਜਦੋਂ ਪਤਾ ਗਾ ਵੀ ਉਹ ਕਚਹਿਰੀਆਂ 'ਚ ਚੱਲਿਆ ਤੇ ਦਵਾਈ ਤਾਂ ਫੇਰ ਵੀ ਆ ਜਾਂਦੀ।
ਉਹ ਪੁੱਤ ਮੈਂ ਵੀ ਚੱਲ ਇੱਕ ਗੇੜੇ 'ਚ ਹੀ ਸਰ ਜੂ, ਹੁਣ ਪੈਸਾ ਕਿਰਾਇਆ ਤਾਂ ਲੱਗੂਗਾ ਹੀ, ਨਾਲੇ ਉਹ ਕੰਮ ਹੋ ਜੂ, ਨਾਲੇ ਮੇਰੀ ਦਵਾਈ ਆ ਜੂ। ਫਿਰ ਜੇ ਮੈਂ ਫੇਰ ਆਏ ਨੂੰ ਕਹਿੰਦਾ ਫੇਰ ਲੜ ਪੈਂਦਾ ਮੇਰੇ ਨਾਲ।
ਕਚਹਿਰੀਆਂ ਦਾ ਕੰਮ ਵੱਡਾ ਬਾਪੂ, ਕਿਤੇ ਨਹੀਂ ਤੂੰ ਮਰਨ ਲੱਗਿਆ ਹੈਗਾ ਗਾ।
ਉਹ ਤੈਨੂੰ ਕੀ ਪਤਾ ਧੀਏ, ਮੇਰਾ ਦਮ ਤਾਂ ਚੜੀ ਜਾਂਦਾ, ਮੈਨੂੰ ਤਾਂ ਐਂ ਵੀ ਬਸ ਹੱਥ ਨੂੰ ਉੱਗਣ ਨੂੰ ਮੇਰਾ ਕਿਤੇ ਊਂ ਨਾ ਗੱਡੀ ਡਈਂ ਹੋ ਜੇ ਮੇਰੀ।
ਨਾਲੇ ਬਾਪੂ ਮਨਿੰਦਰ ਦਾ ਕੰਮ ਐਡਾ ਕਿੱਡਾ ਕੁ ਜ਼ਰੂਰੀ ਹੁੰਦਾ, ਜਦੋਂ ਉਹ ਆ ਕੇ ਬਹਿੰਦੇ ਨੇ ਤੂੰ ਮਨਿੰਦਰ ਦੀ ਗੱਲ ਛੇੜ ਲੈਨਾ ਗਾ।
ਉਹ ਭਾਈ ਤੈਨੂੰ ਓਏ ਉਹ ਤਾਂ ਠੀਕ ਹੈ, ਹੁਣ ਗਈ ਨੂੰ ਕਿੰਨਾ ਚਿਰ ਹੋ ਗਿਆ, ਹੁਣ ਉਹਦਾ ਵੀ ਕੋਈ ਇੱਥੇ ਆਉਣ ਜਾਣ ਦਾ ਹੱਕ ਬਣਦਾ।
ਵਿਆਹ ਤੀ ਕਰਤੀ ਆਪਦੇ ਘਰੇ ਆ ਉਹ।
ਕਿੰਨਾ ਚਿਰ ਹੋ ਗਿਆ, ਤੁਸੀਂ ਤਾਂ ਕਹਿੰਦੇ ਨਹੀਂ ਵੀ ਆ ਜਾ। ਹੁਣ ਮੇਰੀ ਤਾਂ ਆਤਮਾ ਤੜਫਦੀ ਹੈ ਨਾ ਵੀ ਮੇਰੀ ਧੀ ਵੀ ਤਾਂ ਮਿਲ ਜੇ ਮੈਨੂੰ ਕਿਤੇ ਨਾ ਕਿਤੇ।
ਬਾਪੂ ਸਹੁਰੇ ਘਰ ਹੀ ਰਹਿੰਦੀਆਂ ਹੁੰਦੀਆਂ ਨੇ ਕੁੜੀਆਂ, ਠੀਕ ਹੈ ਨਾ? ਨਾਲੇ ਸੌਖੀ ਆ ਵਧੀਆ, ਉਹਨੂੰ ਕੀ ਹੋਇਆਗਾ, ਵਿਆਹ ਤੀ ਵਰਤੀ।
ਠੀਕ ਹੈ ਪੁੱਤ, ਠੀਕ ਹੈ।
ਮੈਂ ਵੀ ਤਾਂ 6 ਮਹੀਨੇ ਬਾਅਦ ਜਾਨੂ ਹੀ, ਇੱਥੇ ਹੀ ਰਹਿੰਦੀ ਆ ਸਹੁਰੇ।
ਆ ਫਿਰ ਤੂੰ 6 ਮਹੀਨਿਆਂ ਤੋਂ ਤਾਂ ਆ ਜਾਨੀ ਹੈ, ਤੂੰ ਮਹੀਨੇ ਤੋਂ ਤਾਂ ਵਗ ਜਾਨੀ ਹੈ। ਉਹਨੂੰ ਕਿੰਨਾ ਚਿਰ ਹੋ ਗਿਆ ਹੁਣ ਗਈ ਨੂੰ ਸਹੁਰੇ, ਮੁੜ ਕੇ ਆਈ?
ਬਾਪੂ ਤੇਰੇ ਨਾਲ ਕਿਹੜਾ ਮੱਥਾ ਮਾਰੇ, ਮੇਰੀ ਗੱਲ ਸੁਣ, ਅਗਲੇ ਦੇ ਘਰ ਦੇ ਕੰਮ ਕਰਨੇ, ਅਗਲੇ ਕਿਵੇਂ ਆਉਣ ਦੇ ਦੇਣ? ਹੁਣ ਮਿਲਣ ਤੇ ਰਵੇ ਇੱਥੇ।
ਠੀਕ ਹੈ ਭਾਈ, ਬਸ ਤੁਸੀਂ ਤਾਂ ਦੋਨੇ ਇੱਕੋ ਜਿਹੇ ਹੋ ਗਏ, ਬਸ ਮੇਰੀ ਨਹੀਂ ਕੋਈ ਜ਼ਿੰਦਗੀ।
ਹੈਗੀ ਨੀ ਜ਼ਿੰਦਗੀ, ਦਵਾਈਆਂ ਤੇ ਸਾਰਾ ਘਰ ਲੱਗੀ ਜਾਂਦਾ ਤੇਰੀਆਂ ਤੇ।